ਮਿੰਦਰੇ, ਨਹੀਂ ਮਿੰਦਰੇ।
ਹਾਂ।
ਆ ਦੇਖ ਲੈ, ਆ ਤੇਰਾ ਭਾਈ ਨੇ ਕੀ ਕੀਤਾ।
ਕੀ ਕਰਤਾ ਹੁਣ ਉਹਨੇ?
ਕਰਨਾ ਕੀ ਆ, ਕੰਮੋਂ ਨੂੰ ਸਿੱਧਾ ਹੀ ਕਹਿਤਾ ਆ ਤੇਰੀ ਮਾਂ ਨੂੰ ਕਹਿ ਦੇ ਇੱਥੋਂ ਵਗ ਜੇ।
ਤੇ ਫਿਰ ਇਹਦੇ ਚ ਗਲਤ ਕੀ ਆਖਿਆ ਉਹਨੇ? ਸਹੀ ਤਾਂ ਆਖਿਆ ਹੈਗਾ।
ਬਿੰਦਰੇ, ਫੇਰ ਉਹੀ ਗੱਲ ਕਰਦੀ ਆ ਤੂੰ ਵੀ। ਬਸ ਨਾ ਤੂੰ ਮਾੜਾ ਮੋਟਾ ਸੋਚ ਕੇ ਗੱਲ ਕਰੀਦੀ ਹੁੰਦੀ ਆ। ਕੰਮੋਂ ਨੂੰ ਉਹਦਾ ਕਹਿਣ ਦਾ ਹੱਕ ਕੀ ਸੀਗਾ? ਲੈ ਜੇ ਤੇਰੇ ਬਾਈ ਨੂੰ ਕਹਿਣਾ ਹੋਆ, ਉਹਨੂੰ ਕਹਿਣਾ ਹੁੰਦਾ ਕੰਮੋਂ ਨੂੰ, ਮੈਂ ਕਹਿ ਦਿੰਦੀ।
ਨਹੀਂ, ਤੈਨੂੰ ਜਾਣਦੀ ਐ ਮੈਂ ਕਹਿਣ ਵਾਲੀ ਨੂੰ। ਅੱਗੇ ਤੂੰ ਕਿੰਨਾ ਕੁ ਕਹਿਣੀ ਐ? ਤੂੰ ਹੀ ਤਾਂ ਸਿਰ ਤੇ ਬਣ ਇਹ।
ਲੈ, ਮੇਰੇ ਸਿਰ ਤੇ ਚੜ ਜਾਣੀ ਆ ਤੂੰ ਤਾਂ ਮਿੰਟ ਬਾਅਦ। ਤੈਨੂੰ ਤਾਂ ਆਏਂ ਆ ਵੀ ਖੜੀ ਮੈਂ ਨਹੀਂ ਕੁਛ ਕਹਿਣ ਦਿੰਦੀ। ਕਹਿਣ ਨੂੰ ਤਾਂ ਮੈਂ ਬਥੇਰਾ ਕੁਛ ਕਹਿਣ ਜਾਣਦੀ ਆ, ਪਰ ਮਾੜਾ ਮੋਟਾ ਦੇਖ, ਨੂੰਹ ਧੀ ਹੈਗੀ, ਉਹਨੂੰ ਸੋਚ ਕੇ ਬੋਲਣਾ ਚਾਹੀਦਾ ਸੀਗਾ। ਵੱਧੋ ਵੱਧ ਹੋ ਰਿਹਾ ਤੀ ਕੰਮੋਂ ਨਾਲ।
ਤੇ ਫਿਰ ਉਹਦੀ ਮਾਂ ਨੂੰ ਵੀ ਸੋਚ ਕੇ ਆਹ ਕੰਮ ਕਰਨਾ ਚਾਹੀਦਾ ਸੀ ਜਿਹੜਾ ਉਹਨੂੰ ਘਰ ਤਿੱਕਰ ਲਿਆਈ। ਉਹਦੀ ਮਾਂ ਨੇ ਨਾ ਸੋਚਿਆ? ਤੂੰ ਕਿੰਨਾ ਕੁ ਚਿਰ ਪੱਲੇ ਬੰਨੇਗੀ ਮੂਹਰੇ ਹੋ ਹੋ ਕੇ?
ਮੇਰੀ ਗੱਲ ਸੁਣ, ਭੇਜਣਾ ਤਾਂ ਹੈਗਾ ਸੀਗਾ, ਭੇਜ ਦਿੰਦੀਆਂ ਆਪਾਂ ਕਿਸੇ ਲੋਟ। ਕੰਮੋਂ ਨੂੰ ਕਹਿ ਦਿੰਦੀਆਂ, ਮੈਂ ਕਹਿ ਦਿੰਦੀ, ਤੂੰ ਕਹਿ ਦਿੰਦੀ, ਉਹਨੂੰ ਕੀ ਲੋੜ ਦੀ ਕਹਿਣ ਦੀ?
ਉਹ ਬੇਸ਼ਰਮ ਐ, ਉਹ ਜਮਾ ਨਹੀਂ ਜਾਂਦੀ ਇੱਥੋਂ। ਕਾਹੇ ਕਹੇ ਹੰਬਗ ਆਪਾਂ ਕੰਮੋਂ ਨੂੰ। ਕਿਹਨੂੰ ਨਹੀਂ ਆਖਿਆ ਆਪਾਂ? ਕੰਮੋਂ ਨੂੰ ਨਹੀਂ ਆਖਿਆ ਕਿ ਸ਼ਨੀ ਨੂੰ ਨਹੀਂ ਆਖਿਆ? ਤੇ ਨਾਲੇ ਸ਼ਨੀ ਨੇ ਇੰਨੀ ਬੇਇੱਜ਼ਤੀ ਕਰਤੀ, ਉਹ ਤਾਂ ਉਦੋਂ ਨਹੀਂ ਗਈ।
ਜਾਂਦੀ ਤਾਂ ਹੈ ਹੀ ਨਹੀਂ, ਫਿਰ ਹੁਣ ਕੀ ਕਰੀਏ? ਹੁਣ ਰਿਸ਼ਤੇਦਾਰ ਆ, ਘਰੋਂ ਬਾਂਹ ਫੜ ਕੇ ਛੱਡਿਆ ਮੈਂ ਬਾਹਰੇ ਹੈ।
ਫਿਰ ਰਿਸ਼ਤੇਦਾਰ ਨੂੰ ਸਿਰ ਤੇ ਭਾਈ ਰੱਖ। ਅਸੀਂ ਤਾਂ ਕਹਿੰਦੇ ਆ ਵੀ ਬਾਹ ਲਾ ਗੱਲ ਕਰ, ਰਿਸ਼ਤੇਦਾਰ ਰਿਸ਼ਤੇਦਾਰ ਬਣ ਕੇ ਰਹੇ, ਬੈਬਤਾ ਤਾਂ ਨਾ ਕਰੇ।
ਚੱਲ ਬੈਬਤਾਂ ਤੇ ਉਹ ਜਿਹੇ ਜੀ ਉਹਦੀ ਆਦਤ ਆ, ਉਹੋ ਜੀ ਕਰੀ ਜਾਂਦੀ ਹੈਗੀ ਹੈ। ਆਦਤ ਤੋਂ ਮਜਬੂਰ ਆ ਆਪਦੀ ਤੋਂ ਉਹ। ਹਾਂ।
ਭਾਬੀ, ਛੱਡਣੀਆਂ ਪੈਂਦੀਆਂ ਆਦਤਾਂ। ਧੀਆਂ ਦੇ ਘਰੇ ਨਹੀਂ ਆਦਤਾਂ ਪੁੱਗਦੀਆਂ, ਆਪਦੇ ਆਪਦੇ ਘਰੇ ਹੋ ਜਾਂਦਾ ਹੁੰਦਾ ਸਾਰਾ ਕੁਝ। ਨੂੰਹਾਂ ਮੂਹਰੇ ਪੁੱਗ ਜਾਣਗੀਆਂ, ਧੀ ਮੂਹਰੇ ਨਹੀਂ ਪੁੱਗਦੀਆਂ। ਹੁਣ ਤਾਂ ਨੂੰਹਾਂ ਵੀ ਨਹੀਂ ਅਸਲ ਚ ਉਹ ਕਰਦੀਆਂ ਗਾ, ਨੂੰਹ ਨੇ ਤਾਂ ਕੱਢ ਛੱਡੀ।
ਨੂੰਹਾਂ ਮੂਰੇ ਨੂੰਹਾਂ ਮੂਰੇ ਕਿੱਥੋਂ ਫੂਕਦੀ ਉਹਦੀ? ਤਾਂਹੀਓ ਤਾਂ ਉਰੇ ਆਈ ਬੈਠੀ ਹੈਗੀ। ਜੇ ਨੂੰਹ ਉਹਨੂੰ ਮੂੰਹ ਨਹੀਂ ਲਾਉਂਦੀ ਹੈਗੀ, ਇਹਦੇ ਕਰਤੂਤਾਂ ਦਾ ਪਤਾ ਹੈ ਉਹਨੂੰ ਵੀ ਇਹੋ ਜਿਹੀ ਆ। ਨਹੀਂ ਘਰੇ ਨਾ ਬਹਿ ਜੇ ਜੇ ਚੱਜ ਦੀ ਹੋਵੇ ਉਹ।
ਫਿਰ ਚੁੱਪ ਕਰਕੇ ਬਹਿ ਜੇ, ਆਪਾਂ ਬੈਠਣ ਨੂੰ ਨਹੀਂ ਆਂਦੇ ਉਹਨੂੰ। ਗੱਲ ਕਰ, ਆਪਣੇ ਘਰੇ ਆ ਅੱਗ ਨਾ ਸਿੱਟੇ ਜਿਹੜੀ ਉਹਨੇ ਸਿੱਟ ਛੱਡੀ ਆ ਹੁਣ।
ਮੈਂ ਤਾਂ ਐਵੇਂ ਕਹਿਣੀ ਆ ਵੀ ਕਿਤੇ ਕੰਮੋਂ ਨਾ ਗੁੱਸਾ ਕਰ ਜੇ ਵੀ ਮੇਰੀ ਮਾਂ ਨੂੰ ਆਖਰ ਨੂੰ ਮੇਰਾ ਬਾਪ ਐਵੇਂ ਆਵਾ ਤਾਵਾ ਬੋਲਿਆਗਾ।
ਕਰਜੂ ਤੇ ਫਿਰ ਕਰ ਜੇ ਭਾਈ। ਬਾਈ ਨੇ ਵੀ ਸਹੀ ਗੱਲ ਹੀ ਆਖੀ ਹੈਗੀ। ਹੁਣ ਬਾਈ ਦਾ ਵੀ ਦਿਲ ਪੁੱਛਿਆ ਲੋੜੀਦਾ, ਜਦੋਂ ਇੰਨੀ ਬੇਇੱਜ਼ਤੀ ਕਰਾਤੀ ਉਹਨੂੰ ਘਰੇ ਲਿਆ ਕੇ, ਕਿੱਥੇ ਜਾ ਕੇ ਦੂਰ ਬਹਿ ਕੇ ਤਾਂ ਵੀ ਨਹੀਂ ਖਹਿੜਾ ਛੁੱਟਿਆ। ਸਾਰੀ ਉਹਨੇ ਬਿਰਕ ਦਿੱਤੀ ਆ ਉਹਨੂੰ। ਉਹ ਬੰਦਾ ਤਾਂ ਘਰ ਤੇ
ਨਹੀਂ, ਦੱਸਣ ਵਾਲੀ ਤਾਂ ਉਹੀ ਐ, ਦੱਸਣ ਵਾਲੀ ਤਾਂ ਉਹੀ ਉਹੀ ਘਰੇ ਲੈ ਕੇ ਆਈ ਆ ਉਹਨੂੰ। ਪਤਾ ਨਹੀਂ ਕਿੱਥੋਂ ਜਾ ਮਿਲੀ ਉਹਦੇ ਨਾਲ। ਹਾਂ।
ਹਜੇ ਆਂਦੀ ਮੈਂ ਸੰਧਾਰੇ ਲਿਆਉਣੀ ਆ, ਲਿਆਈ ਸੰਧਾਰਾ ਦੇਤਾ, ਸੰਧਾਰਾ ਲਿਆ ਕੇ ਵੱਡਾ ਸਾਂਭ ਲਓ ਆਂਦੀ।
ਕਿਹੜੇ ਸੰਧਾਰੇ ਦੇਣੇ ਨੇਗੇ? ਜਿਹੜੀਆਂ ਚਾਲਾਂ ਉਹ ਕਰਦੀ ਫਿਰਦੀ ਆ ਨਾ, ਸਭ ਪਤਾ, ਰਗ ਰਗ ਦੀ ਬਕ ਮਾਰਦੇ ਮੈਂ ਉਹ ਕੀ ਚਾਹੁੰਦੀ ਹੈਗੀ।
ਤੇ ਬਸ ਬਸ ਫਿਰ ਤੈਨੂੰ ਲੋੜ ਹੀ ਨਹੀਂ ਐਵੇਂ ਟੱਪਣ ਦੀ।
ਹਾਂ,
ਉਹ ਜਿਹੜਾ ਕੁਛ ਕਹੇ ਤਾਂ ਠੀਕ ਹੈ। ਹੁਣ ਕੰਮੋਂ ਜਾਣੇ
ਨਹੀਂ, ਮੈਂ ਤਾਂ ਕੰਮੋਂ ਕਣੀ ਦੇਖ ਕੇ ਕਹਿਨੀ ਹੈਗੀ ਵੀ ਕੰਮੋਂ ਬਥੇਰੀ ਸਿਆਣੀ ਆ, ਆਪਣੇ ਨਾਲ ਦੇਖ ਪੂਰਾ ਵਧੀਆ ਵਰਤਦੀ ਆ, ਕਦੇ ਉਹਨੇ ਕਦੇ ਫਰਕ ਰੱਖਿਆ? ਜਿਹਦੇ ਮੈਂ ਜਿਵੇਂ ਤੂੰ ਉਹਦੀ ਮਾਂ ਨੂੰ ਕੁਛ ਕਹਿਦਾ ਨਹੀਂ ਆ, ਨਹੀਂ ਕੋਈ ਹੋਰ ਹੁੰਦੀ ਆ ਨੂੰਹ ਧੀ ਵਾਲੀ, ਕਹਿੰਦੇ ਤੂੰ ਮੇਰੀ ਮਾਂ ਦੀ ਬੇਇੱਜ਼ਤੀ ਕਿਉਂ ਕਰਦੀ ਹੈਗੀ ਹੈ? ਉਹਨੂੰ ਸਾਰਾ ਪਤਾ ਆਪਦੀ ਮਾਂ ਦਾ, ਉਹ ਕਦੇ ਨਹੀਂ ਬੋਲਦੀ ਹੈਗੀ ਵਿਚਾਰੀ। ਪਰ ਉਹੀ ਗੱਲ ਆ, ਆਪਦੇ ਸਹੁਰੇ ਦਾ ਤਾਂ ਗੁੱਸਾ ਕਰੂਗੀ ਵੀ ਆਖਰ ਨੂੰ ਇਹ ਵੀ ਕਹਿਣ ਲੱਗ ਗਿਆ ਹੈ।
ਨਾ ਉਹਦੀ ਮਾਂ ਦਾ ਤਾਂ ਤੈਨੂੰ ਐ ਹੋ ਗਿਆ ਵੀ ਉਹਦੀ ਮਾਂ ਨੂੰ ਕਹਿ ਦੇਣੀ ਹੈ। ਜਿਹੜਾ ਉਹ ਸਾਨੂੰ ਭੂਆ ਭਤੀਜੀ ਨੂੰ ਕਹਿੰਦੀ ਹੈ, ਉਹ ਵੀ ਯਾਦ ਕਰ ਲਿਆ ਕਰ। ਉਹ ਸਾਨੂੰ ਰੋਟੀ ਵੀ ਨਹੀਂ ਖਾਣ ਦਿੰਦੀ।
ਨਹੀਂ ਬਥੇਰਾ ਬੋਲਦੀ ਆ, ਮੈਂ ਹੁਣ ਲਵੀ ਤਾਂ ਹੁੰਨੀ ਆ, ਮੈਂ ਕਿਤੇ ਬਾਹਰ ਹੁੰਨੀ ਆ ਬਿੰਦਰੇ, ਸਾਰੇ ਹੀ ਪਤਾ ਹੈ ਮੈਨੂੰ ਹੈ।
ਨਹੀਂ ਬਸ ਭਾਬੀ ਰਹਿਣ ਦੇ, ਐਵੇਂ ਤੂੰ ਤਾਂ ਉਹੀ ਡਰੀ ਜਾਨੀ ਐ। ਕਹੂਗੀ ਫਿਰ ਕੰਮੋ ਤਾਂ ਜੇ ਭਈ ਕਰੂਗੀ ਗੁੱਸਾ ਕਰੀ ਜਾਊਗੀ। ਫਿਰ ਹੁਣ ਅਸੀਂ
ਨਹੀਂ ਜਿਹੜੀ ਗੱਲ ਤੋਂ ਡਰਦੀ ਆ ਨਾ, ਉਸੇ ਗੱਲ ਤੋਂ ਡਰਦੀ ਆ, ਘਰ ਪੱਟਿਆ ਜਾਊਗਾ। ਹਾਂ
ਉਹਦੀ ਮਾਂ ਐ ਪੱਟਣ ਵਾਲੀ ਘਰ, ਘਰ ਪੱਟਣ ਵਾਲੇ ਆਪਾਂ ਨਹੀਂ, ਆਪਾਂ ਤਾਂ ਥਾਪੜ ਥਈਏ ਘਰੇ ਕਰੀ ਜਾਂਦੇ ਆ। ਉਹ ਕਿਉਂ ਆਪਣੇ ਘਰੇ ਕਲੇਸ਼ ਪਾਉਂਦੀ ਐ?
ਕੁਛ ਨਾ ਕੁਛ ਪਤਾ ਨਹੀਂ ਕੀ ਭਾਲਦੀ ਹੈਗੀ, ਹੈਰਾਨ ਕਰ ਛੱਡਿਆ ਇਹਨੇ ਤਾਂ, ਚਿੱਤ ਦੁਖੀ ਹੋਇਆ ਪਿਆ ਮੇਰਾ ਵੀ।
ਉਹ ਤਾਂ ਫਿਰ
ਤਾਂ ਇੱਕ ਆਹ ਤੇਰੇ ਬਾਈ ਵਾਲੀਆਂ ਗੱਲਾਂ ਸੁਣ ਕੇ ਤਾਂ ਉਦੋਂ ਵੀ ਜ਼ਿਆਦੇ ਹੋ ਗਿਆ, ਇੰਨਾ ਭੜਕਿਆ ਖੜਾ ਸੀਗਾ ਬਾਹਰੇ।
ਫਿਰ ਬਾਈ ਉਹ ਤਾਂ ਭੜਕੂਗਾ ਭਾਈ, ਜਦੋਂ ਮਗਰੋਂ ਉਹਨੇ ਆਪਣਾ ਇੰਨਾ ਜਲੂਸ ਕਢਾਤਾ, ਉਹਦੇ ਵਾਸਤੇ ਤਾਂ ਖੁਸ਼ੀ ਨੂੰ ਕਰਨਾ ਹੀ। ਮੈਂ ਬਾਈ ਨੂੰ ਆਖਾਂ ਐਵੇਂ ਉਹਦੇ ਵਾਲਾ ਗੁੱਸਾ ਮੇਰੇ ਤੇ ਲਾ ਦੂਗਾ, ਮੈਥੋਂ ਤਾਂ ਨਹੀਂ ਕੁਛ ਆਖਿਆ ਜਾਂਦਾ। ਚੰਗਾ ਸਮਾਂ ਮੈਂ ਤਾਂ ਕਹਿੰਦੀ ਵਧ ਗਿਆ, ਦੋ ਚਾਰ ਹੋਰ ਕਹਿੰਦਾ
ਨਾ ਦੇਖ ਲੈ, ਤੇਰੇ ਨਾਲ ਗੱਲ ਕਰਨ ਨੂੰ ਆਈ, ਤੂੰ ਉਲਟਾ ਉਹਦੀ ਵੀ ਸਾਈਡ ਲੈ ਕੇ ਖੜ ਗਈ। ਕਿੱਥੇ ਤਾਂ ਤੇਰੇ ਭਾਈ ਨੂੰ ਤਾਂ ਐ ਕਹਿਣਾ ਸੀਗਾ ਵੀ ਨਹੀਂ ਬਾਈ ਚੱਲ ਤੂੰ ਕੰਮੋਂ ਨਾ ਕਹਿ, ਅਸੀਂ ਕਹਿ ਦਾਂਗੀਆਂ ਹੈ। ਕਿੱਥੇ ਤੂੰ ਵੀ ਪੁੱਠੇ ਪਾਸੇ ਹੋ ਜਾਨੀ ਹੈ ਬਿੰਦਰੇ, ਸੱਚੀ ਤੂੰ ਵੀ ਸੁਣਦੀ ਨਹੀਂ ਹੈਗੀ ਭਾਈ ਅੱਜ ਕੱਲ ਮੇਰੀ।
ਨਾ ਉਹ ਸਾਡੀ
ਤੂੰ ਤਾਂ ਭੂਆ ਭਤੀਜੀ ਨੇ ਸਹੁੰ ਖਾ ਲਈ।
ਪਾਈਏ ਨਾ ਸਹੁੰ, ਜਦੋਂ ਉਹਨੇ ਸਾਡਾ ਜੀਣਾ ਹਰਾਮ ਕਰ ਛੱਡਿਆ ਭੂਆ ਭਤੀਜੀ ਦਾ। ਤੈਨੂੰ ਤਾਂ ਗੁੱਸਾ ਆਉਂਦਾ, ਸਾਨੂੰ ਗੁੱਸਾ ਹੀ ਨਹੀਂ ਆਉਂਦਾ। ਤੜਕੇ ਹੱਥ ਨੇ ਟੋਕੀ ਜਾਊਗੀ, ਸਾਡੇ ਤਾਂ ਸਿਰ ਦੀ ਚੁੰਨੀ ਵੀ ਟੋਕਦੀ ਆ ਉਹ।
ਚਲੋ ਭਾਈ ਕਰੋ ਆਪਦੀਆਂ ਮਨਮਾਨੀਆਂ, ਜਿਵੇਂ ਚਿੱਤ ਕਰਦਾ ਨਾ ਉਵੇਂ ਕਰੋ, ਜਿਵੇਂ ਤੇਰਾ ਮਨ ਕਰਦਾ ਤੂੰ ਬੋਲ, ਜਿਵੇਂ ਤੇਰੇ ਬਾਈ ਦਾ ਕਰਦਾ ਉਹ ਬੋਲੇ। ਹਾਂ ਮੈਂ ਤਾਂ ਬਸ ਇੱਥੇ ਇੱਕ ਬ- ਕਲਪਨਾ ਨੂੰ ਰੱਖੀ ਹੋਈ ਆਗੀ, ਸਾਰਾ ਦਿਨ ਕਲਪੀ ਜਾਂਦੀ ਆ ਮੈਂ ਤਾਂ।
ਸਾਰਿਆਂ ਨੂੰ ਹੀ ਕਲਪਨਾ ਹੈ, ਕਿਹਨੂੰ ਨਹੀਂ ਕਲਪਨਾ? ਸਾਨੂੰ ਤੜਕੇ ਹੱਥ ਨੇ ਉਹ ਕਲਪਨਾ ਕਰਾਉਂਦੀ ਹੈਗੀ, ਉਹਦੇ ਵਾਸਤੇ ਉਹ ਕਰੀ ਜਾਊਗੀ। ਸਾਡਾ ਨਹੀਂ ਹੈਗਾ ਵੀ ਮੇਰੇ ਪਰਿਵਾਰ ਨੂੰ ਵਿਛੋੜੀ ਜਾਂਦੀ ਆ ਉਹ। ਉਹਨੇ ਕੀ ਕੁਛ ਤੇਰੇ ਘਰੇ ਕਰ ਛੱਡਿਆਗਾ, ਹਜੇ ਉਹ ਚੰਗੀ ਹੈ।
ਕੰਮੋ, ਓ ਕੰਮੋ,
ਕੀ ਕਰਾਂ, ਸਮਝ ਨਹੀਂ ਆਉਂਦੀ ਪਈ
ਲੈ। ਆ ਬੈਠੀ ਆ ਮੈਂ ਬਾਹਰ, ਬਾਜਾਂ ਮਾਰੀ ਜਾਂਦਾ, ਬੋਲ ਤਾਂ ਪੈ।
ਯਾਰ ਮੈਨੂੰ ਸਮਝ ਨਹੀਂ ਲੱਗ ਰਹੀ, ਮੈਨੂੰ ਸੋਚ ਲੈਣ ਤੋਂ ਕੁਛ, ਮੈਂ ਪਹਿਲੀ ਟੈਨਸ਼ਨ ਚੰਗੀ।
ਟੈਨਸ਼ਨ ਜਾਂ ਕੀ ਗੱਲ ਹੋਈ ਆ?
ਕੀ ਦੱਸਾਂ ਹੁਣ ਤੁਹਾਨੂੰ ਮੈਂ ਮੈਂ ਤਾਂ ਨਾ ਆਟੇ ਵਾਂਗੂ ਪਿਸ ਗਈ ਦੋ ਪੁੜਾਂ ਦੇ ਵਿਚਾਲੇ, ਨਾ ਮੈਂ ਉੱਧਰ ਦੀ ਆ ਨਾ ਮੈਂ ਉੱਧਰ ਦੀ ਆ।
ਉਹ ਗੱਲ ਵੀ ਦੱਸ ਕੀ ਹੋਈ ਆ?
ਤੁਸੀਂ ਕਿਹੜਾ ਸਮਝੋਗੇ, ਤੁਸੀਂ ਵੀ ਮੇਰੇ ਤੇ ਵਰ ਜਾਓਗੇ ਬਾਪੂ ਵਾਂਗੂ।
ਤੁਸੀਂ ਵੀ ਮੇਰੇ ਤੇ ਵਰ ਜਾਓਗੇ ਬਾਪੂ ਵਾਂਗੂ? ਕੀ ਗੱਲ ਹੋ ਗਈ? ਬਾਪੂ ਨੇ ਕੁਛ ਕਹਿਤਾ?
ਦੇਖੋ, ਜਦੋਂ ਮੇਰੀ ਮਾਂ ਭੂਆ ਨੂੰ ਜਾਂ ਮਨਿੰਦਰ ਨੂੰ ਬੋਲਦੀ ਆ, ਮੈਨੂੰ ਵੀ ਨਹੀਂ ਚੰਗਾ ਲੱਗਦਾ, ਮੈਨੂੰ ਬਹੁਤ ਮਾੜਾ ਲੱਗਦਾ। ਮੈਂ ਮੰਮੀ ਨੂੰ ਬੋਲਦੀ ਵੀ ਹੈਗੀ ਵੀ ਤੂੰ ਇੱਥੋਂ ਚੱਲ ਜਾ, ਜੋ ਨਹੀਂ ਮੰਨਦੀ, ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਆ? ਅੱਜ ਪਤਾ ਘਰੇ ਕਿੰਨੀ ਲੜਾਈ ਹੋਈ ਹੈਗੀ।
ਲੜਾਈ ਹੋਈ ਆ?
ਕਿਤੇ ਬਾਪੂ ਨੂੰ ਤਾਂ ਨਹੀਂ ਦੱਸਤੀ ਉਹ ਗੱਲ?
ਸਾਰੀ ਗੱਲ ਬਾਪੂ ਨੂੰ ਪਤਾ ਹੈਗਾ ਤੇ ਬਾਪੂ ਨੇ ਕਿਹਾ ਹੈਗਾ ਉਹਨੂੰ ਵੀ ਤੈਨੂੰ ਕਿੱਕਰ ਸਿੰਘ ਨੂੰ ਇੱਥੇ ਲਿਆਉਣ ਦੀ ਕੀ ਲੋੜ ਸੀ, ਕਿੰਨਾ ਦੂਰੋਂ ਦੂਰੀ ਹੋਏ ਆਪਸ ਵਿੱਚ ਬੋਲੇ। ਮੈਂ ਮੰਮੀ ਨੂੰ ਕਹੀ ਜਾਂਦੀ ਹੈਗੀ ਵੀ ਮਾਂ ਤੂੰ ਵਗ ਜਾ, ਅੱਜ ਕਹਿੰਦੀ ਮੈਂ ਤੈਨੂੰ ਨਾਲ ਲੈ ਕੇ ਜਾਊਂ, ਕਹੀਂ ਤੈਨੂੰ ਵੀ ਨਹੀਂ ਇੱਥੇ ਛੱਡਦੀ ਹੈਗੀ ਗੀ। ਮੈਂ ਕੀ ਕਰਾਂ? ਬਾਪੂ ਕਹਿੰਦਾ ਉਹਨੂੰ ਭੇਜ, ਉਹ ਕਹਿੰਦੀ ਮੈਂ ਤੈਨੂੰ ਨਾਲ ਲੈ ਕੇ ਜਾਊਂ, ਮੈਂ ਫਸ ਗਈ ਵਿੱਚ ਵਿਚਾਲੇ।
ਕੰਮੋ, ਮੇਰੀ ਗੱਲ ਸੁਣ। ਪਹਿਲੀ ਗੱਲ ਤਾਂ ਆਪਾਂ ਨੂੰ ਸਾਰਿਆਂ ਨੂੰ ਇਹ ਗੱਲ ਪਤਾ ਹੈ ਨਾ ਵੀ ਦੇਖ ਮੰਮੀ ਗਲਤ ਹੈ ਇਸ ਗੱਲ 'ਚ।
ਮੈਨੂੰ ਇਹ ਤਾਂ ਦੱਸ ਦੋ ਫਿਰ ਮੈਂ ਮੰਮੀ ਦਾ ਪੱਖ ਕਿੱਦੇ ਕੀਤਾਗਾ?
ਦੇਖ ਕੰਮੋ, ਜੇ ਤੈਨੂੰ ਇਹ ਗੱਲ ਕਹਿੰਦੇ ਆ ਵੀ ਤੂੰ ਮੰਮੀ ਦੇ ਪੱਖ ਦੀ ਗੱਲ ਕਰਦੀ ਆ, ਤਾਂ ਇਹਦੇ 'ਚ ਇਹ ਗਲਤ ਹੈਗੀ, ਪਰ ਜੋ ਮੈਨੂੰ ਪਤਾ, ਜੋ ਸੱਚ ਹੈ ਉਹੀ ਆ।
ਉਹੀ ਤਾਂ ਗੱਲ ਆ, ਪਰ ਬਾਪੂ ਜੀ ਦਾ ਗੁੱਸਾ ਜਾਇਜ਼ ਸੀ। ਮੈਂ ਇਹ ਨਹੀਂ ਕਹਿੰਦੀ ਵੀ ਉਹ ਬਿਨਾਂ ਗੱਲੋਂ ਬੋਲਦੇ ਆ। ਮੰਮੀ ਹੱਦ ਤੋਂ ਜ਼ਿਆਦਾ ਕਰੀ ਜਾਂਦੀ ਹੈ ਵੀ ਉਹਨੂੰ ਦੋ ਚਾਰ ਦਿਨ ਰਹਿ ਕੇ ਚਲੀ ਜਾਣਾ ਚਾਹੀਦਾ ਸੀ, ਇੱਥੇ ਹੀ ਘਰ ਪਾ ਲਿਆ।
ਤੂੰ
ਪਰ ਦੇਖੋ, ਮੈਂ ਤਾਂ ਉਸ ਗੱਲ 'ਚ ਸਹਿਮਤ ਹੈ ਨਹੀਂ ਕਿ ਮੈਨੂੰ ਤਾਂ ਨਹੀਂ ਸੀ ਪਤਾ ਵੀ ਉਹ ਕਿੱਕਰ ਸਿੰਘ ਨੂੰ ਇੱਥੇ ਲੈ ਕੇ ਆਊ। ਮ- ਮੈਨੂੰ ਪਤਾ ਮੇਰੀ ਮਾਂ ਮੈਨੂੰ ਇੱਥੇ ਆ- ਆਪ ਹੀ ਨੀਵਾਂ ਕਰੀ ਜਾਂਦੀ ਆ। ਅੱਜ ਇਹੀ ਫੈਸਲਾ ਹੋਇਆ। ਮੈਨੂੰ ਉਹ ਪਿਆ ਗਾ ਬੈਗ ਕੱਪੜਿਆਂ ਦਾ ਭਰਿਆ, ਮੈਨੂੰ ਕਹਿੰਦੀ ਤੈਨੂੰ ਨਾਲ ਲੈ ਕੇ ਜਾਊਂਗੀ ਜੇ ਜਾਊਂਗੀ।
ਤੂੰ ਗੱਲ ਸੁਣ ਕੰਮੋ, ਪਹਿਲੀ ਗੱਲ ਤਾਂ ਆਹ ਨਾਲ ਵਾਲੀ ਗੱਲ ਹੀ ਕਰ ਲਾ, ਠੀਕ ਆ? ਇਹ ਗੱਲ ਤੈਨੂੰ ਵੀ ਪਤਾ, ਠੀਕ ਆ, ਵੀ ਇੱਥੇ ਤੇਰਾ ਪਰਿਵਾਰ ਆ। ਤੇਰੇ ਤੇ ਮਨਿੰਦਰ ਚ ਅਸੀਂ ਕਦੇ ਫਰਕ ਨਹੀਂ ਸਮਝਿਆ, ਨਹੀਂ ਸਮਝਿਆ ਨਾ ਬਾਪੂ ਨੇ ਸਮਝਿਆ ਜਾਂ ਮੰਮੀ ਨੇ ਸਮਝਿਆ ਜਾਂ ਕਦੇ ਭੂਆ ਨੇ ਜਾਂ ਮਨਿੰਦਰ ਨੇ। ਜੋ ਚੀਜ਼ ਇੱਥੇ ਮਨਿੰਦਰ ਲਈ ਆਉਂਦੀ ਆ, ਉਹ ਤੇਰੇ ਲਈ ਆਉਂਦੀ ਆ। ਇਹ ਗੱਲ ਤੂੰ ਮੰਨਦੀ ਆ ਨਾ? ਤੇ ਬਾਕੀ ਰਹੀ ਗੱਲ ਨਾਲ ਜਾਣ ਦੀ, ਉਹ ਤੇਰਾ ਫੈਸਲਾ ਵੀ ਤੂੰ ਉਹਦੇ ਨਾਲ ਜਾਣਾ ਜਾਂ ਉਹਦੇ ਤੋਂ ਖਹਿੜਾ ਛੁਡਵਾਉਣਾ।
ਆਹ ਦੇਖ ਲਓ, ਕਰਤਾ ਤੁਸੀਂ ਵੀ ਫੈਸਲਾ, ਇਹ ਤੇਰਾ ਫੈਸਲਾ। ਮੈਨੂੰ ਤਾਂ ਦੇਖ ਲਓ, ਮੈਂ ਦੋ ਜਾਣਿਆਂ ਦੇ ਵਿੱਚ ਕਿਵੇਂ ਪਿਸੀ ਜਾਨੀ ਹੈਗੀ।
ਉਹ ਮੇਰੀ ਗੱਲ ਸੁਣ, ਜੇ ਕੋਈ ਤੈਨੂੰ ਬੋਲਦਾ ਨਾ, ਮੰਨ ਕੇ ਚੱਲ ਇੱਧਰਲੇ ਪਰਿਵਾਰ ਵਾਲਾ, ਤਾਂ ਮੈਂ ਬਾਪੂ ਜੀ ਨਾਲ ਆਪ ਗੱਲ ਕਰਦਾ ਵੀ ਬਾਪੂ ਜੀ, ਮੈਨੂੰ ਇਹ ਗੱਲ ਦੱਸੋ ਵੀ ਇਸ ਗੱਲ 'ਚ ਕੰਮੋ ਦਾ ਕੀ ਕਸੂਰ ਆ? ਕੰਮੋ ਤਾਂ ਆਪ ਅੰਦਰੇ ਅੰਦਰ ਹੀ ਘੁਣ ਵਾਂਗੂ ਖਾਈ ਜਾਂਦੀ ਹੈਗੀ।
ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਇੱਕ ਮਾਂ ਹੁੰਦੀ ਹੈ ਨਾ ਜਿਹੜੀ, ਉਹ ਧੀ ਦੀਆਂ ਨਾ ਅੱਖਾਂ ਪੜ ਲੈਂਦੀ ਆ। ਉਹ ਸੋਚਦੀ ਹੁੰਦੀ ਆ ਵੀ ਮੈਂ ਕਦੇ ਇਹੋ ਜਿਹੀ ਗੱਲ ਹੀ ਨਾ ਕਰਾਂ ਜਿਹੜੀ ਮੇਰੀ ਧੀ ਨੂੰ ਗੱਲਾਂ ਸੁਣਨੀਆਂ ਪੈਣ। ਇੱਥੇ ਤਾਂ ਮੇਰੀ ਮਾਂ ਖੁਦ ਰਹਿ ਕੇ ਖੂਹ ਪੱਟੀ ਜਾਂਦੀ ਹੈ ਮੇਰੇ ਵਾਸਤੇ। ਇਹ ਤਾਂ ਇਹੀ ਚੰਗੇ ਨੇਗੇ ਜਿਹੜੇ ਮੈਨੂੰ ਕੁਝ ਬੋਲਦੇ ਨਹੀਂ ਹੈਗੇ ਗੇ।
ਮੈਂ ਕੋਈ ਗੱਲ ਨਹੀਂ, ਤੂੰ ਬੇਫਿਕਰ ਹੋ ਜਾ, ਬਾਪੂ ਨਾਲ ਮੈਂ ਗੱਲ ਕਰਦਾ, ਠੀਕ ਹੈ ਨਾ? ਤੈਨੂੰ ਇਹ ਤੋਂ ਬਾਅਦ ਕੁਝ ਵੀ ਨਹੀਂ ਕਹਿਣਗੇ ਉਹ, ਕਿਉਂਕਿ ਹੁਣ ਇਹ ਗੱਲ ਉਹਨਾਂ ਨੂੰ ਵੀ ਪਤਾ ਵੀ ਮੰਮੀ ਦੀ ਆਦਤ ਆ। ਇਹ ਗੱਲ ਤੂੰ ਮੰਨਦੀ ਆ?
ਆਦਤ, ਮੇਰੀ ਗੱਲ ਸੁਣੋ, ਕਿਸੇ ਵੀ ਚੀਜ਼ ਦੀ ਹੱਦ ਹੁੰਦੀ ਆ। ਜਦੋਂ ਹੱਦ ਤੋਂ ਵੱਧ ਹੋ ਜੇ ਨਾ, ਉਦੋਂ ਬਰਦਾਸ਼ਤ ਕਰਨਾ ਔਖਾ ਹੋ ਜਾਂਦਾ।
ਕੰਮੋਂ ਆਪਾਂ ਕਿਸੇ ਦੀਆਂ ਆਦਤ
ਉਹ ਮੈਨੂੰ ਕਹਿ ਸਕਦੀ ਆ, ਮਨਿੰਦਰ ਨੂੰ ਜਾਂ ਭੂਆ ਨੂੰ ਨਹੀਂ ਕਹਿ ਸਕਦੀ।
ਫਿਰ ਉਹੀ ਤਾਂ ਗੱਲ ਆ ਨਾ, ਆਪਾਂ ਕਿਸੇ ਦੀਆਂ ਆਦਤਾਂ ਨਹੀਂ ਬਦਲ ਸਕਦੇ। ਫਿਰ ਇਹੀ ਗੱਲ ਤੋਂ ਤਾਂ ਸਾਰੇ ਪਰਿਵਾਰ ਨੂੰ ਗੁੱਸਾ ਆਉਂਦਾ ਵੀ ਉਹ ਮਨਿੰਦਰ ਤੋਂ ਭੂਆ ਨੂੰ ਟੌਰਚਰ ਕਰਦੀ ਹੈਗੀ। ਜਿਹੜੀਆਂ ਗੱਲਾਂ ਅਸੀਂ ਕਦੇ ਉਹਨਾਂ ਦੇ ਯਾਦ ਨਹੀਂ ਕਰਾਉਂਦੇ, ਉਹ ਗੱਲਾਂ ਉਹ ਕਰਦੀ ਹੈਗੀ।
ਆ ਤੁਸੀਂ ਸਾਰੇ ਚੀਜ਼ਾਂ ਸਮਝ ਹੀ ਜਾਂਦੇ ਹੋ, ਪਰ ਮੈਂ ਕਿਹੜੇ ਹਾਲ ਆਂਗੀ, ਜੇ- ਮੈਨੂੰ ਤਾਂ ਖੁਸ਼ ਰਹਿਣਾ ਚਾਹੀਦਾ। ਮੈਂ ਉਧਰੋਂ ਵੀ ਸੁਣਦੀ ਆ, ਬਾਪੂ ਜੀ ਮੈਨੂੰ ਕਹੀ ਜਾਂਦੇ ਤੂੰ ਉਹਨੂੰ ਭੇਜ, ਉਹ ਕਹਿੰਦੀ ਮੈਂ ਜਾਂਦੀ ਨਹੀਂ, ਤੂੰ ਨਾਲ ਚੱਲ। ਮੈਂ ਕਿੱਧਰ ਮਰਾਂ, ਮੈਨੂੰ ਵੀ ਦੱਸ ਦਿਓ ਤੁਸੀਂ।
ਤੂੰ ਨਾਲ ਕੰਮੋਂ ਇਹ ਗੱਲ ਤੈਨੂੰ ਵੀ ਪਤਾ ਵੀ ਮੰਮੀ ਉੱਥੇ ਲਿਜਾ ਕੇ ਤੇਰਾ ਉਹਨਾਂ ਨਾਲ ਵੀ ਫਰਕ ਪਵਾ ਦੂਗੀ। ਅੱਜ ਤੇਰੇ ਨਾਲ ਵਧੀਆ ਵਰਤਦੇ ਆ, ਤੈਨੂੰ ਹੱਸ ਕੇ ਬੁਲਾਉਂਦੇ ਆ, ਇਹ ਗੱਲ ਮੰਨਦੀ ਆ ਤੂੰ?
ਮੈਨੂੰ ਤੁਸੀਂ ਵੀ ਦੱਸ ਦਿਓ ਫਿਰ ਮੈਂ ਕੀ ਕਰਾਂ ਹੁਣ।
ਕੋਈ ਗੱਲ ਨਹੀਂ, ਮੈਂ ਆਪੇ ਬਾਪੂ ਨਾਲ ਗੱਲ ਕਰਦਾ, ਬਾਪੂ ਹੀ ਇਹ ਚੀਜ਼ ਦਾ ਹੱਲ ਕੱਢੂਗਾ। ਤੂੰ ਰੋ ਨਾ, ਕੋਈ ਗੱਲ ਨਹੀਂ। ਚੰਗਾ, ਮੈਂ ਕਰਦਾ ਬਾਪੂ ਨਾਲ ਗੱਲ। ਕਿੱਥੇ ਆ ਬਾਪੂ ਜੀ? ਬਾਹਰ ਬੈਠੇ ਹੈਗੇ? ਮੈਂ ਕਰਦਾ ਗੱਲ ਬਾਪੂ ਨਾਲ।
ਮੈਨੂੰ ਐਂ ਦੱਸੋ, ਕੀ ਲੋੜ ਸੀ ਤੁਹਾਨੂੰ ਕੁਝ ਬੋਲਣ ਦੀ? ਫਿਰ ਵੀ ਮਹਿਮਾਨ ਆ ਉਹ ਆਪਣੀ।
ਕੀ ਮੈਂ ਮਾੜਾ ਬੋਲਤਾ? ਗਲਤ ਕਿਹਾ ਕੁਛ ਮੈਂ? ਦੋ ਮਹੀਨੇ ਹੋ ਗਏ ਸੀ ਮੈਨੂੰ ਦੇਖਦੇ ਨੂੰ, ਚੌਵੀ ਘੰਟੇ ਲੁੱਤਰੀਆਂ ਲੁੱਤਰੀਆਂ ਸੁੰਨੇ ਖੱਡੇ ਚ ਉਂਗਲਾਂ ਮਾਰੀ ਜਾਂਦੀ ਹੈ। ਸਾਡਾ ਘਰ ਹੈ, ਉਹਦਾ ਕੀ ਮਤਲਬ ਬੋਲਣ ਦਾ?
ਮੈਂ ਸਮਝਦੀ ਹਾਂ ਵੀ ਤੁਸੀਂ ਕੁਝ ਵੀ ਮਾੜਾ ਨਹੀਂ ਕਿਹਾ, ਵੀ ਚੱਲ ਉਹਨੂੰ ਸਹੀ ਗੱਲਾਂ ਹੀ ਕਹੀਆਂ ਨੇ, ਵੀ ਬਥੇਰਾ ਕੁਝ ਬੋਲਦੀ ਆ, ਪਰ ਰੌਲਾ ਤਾਂ ਇਹ ਆ ਨਾ ਵੀ ਆਪਾਂ ਹੁਣ ਉਹਨੂੰ ਸਿੱਧਾ ਡਾਇਰੈਕਟ ਇੰਨਾ ਪੁੱਠਾ ਸਿੱਧਾ ਨਹੀਂ ਬੋਲ ਸਕਦੇ ਸੀਗੇ ਗਾਂਹ, ਹੁਣ ਭਾਬੀ ਸੀਗੀ ਕੋਲ।
ਅੱਛਾ, ਅਸੀਂ ਨਹੀਂ ਬੋਲ ਸਕਦੇ ਸੀ? ਉਹ ਬਗਾਨੇ ਬੰਦੇ ਲਿਆ ਲਿਆ ਸਾਡੇ ਘਰੇ ਵਾੜੀ ਜਾਂਦੀ ਹੈ, ਫੈਸਲੇ ਕਰੀ ਜਾਂਦੀ ਹੈ, ਕੁੜੀ ਤੋਰ ਦੋ। ਉਹ ਕੌਣ ਹੁੰਦੀ ਹੈ ਕਹਿਣ ਵਾਲੀ ਕੁੜੀ ਤੋਰ ਦੋ? ਇਹਨੂੰ ਛੱਤੀ ਗੱਲਾਂ ਬੋਲਦੀ ਹੈ ਵੀ ਤੂੰ ਇੱਥੇ ਬੈਠੀ ਹੈ, ਇਹ ਮੇਰੀ ਭੈਣ ਹੈ, ਮੇਰੇ ਘਰੇ ਬੈਠੀ ਹੈ, ਤੂੰ ਮੇਰੀ ਧੀ ਹੈ, ਮੇਰੇ ਘਰੇ ਬੈਠੀ ਹੈ।
ਉਹ ਤਾਂ ਬਹੁਤ ਜ਼ਿਆਦਾ ਬੋਲਦੀ ਐ। ਹਾਂ,
ਉਹਨੂੰ ਕੀ ਮਤਲਬ ਬੋਲਣ ਦਾ? ਉਹ ਨਹੀਂ ਬੈਠੀ ਇੱਥੇ ਮੂੰਹ ਚੱਕ ਕੇ ਦੋ ਮਹੀਨੇ ਤੋਂ।
ਉਹ ਤਾਂ ਬੈਠੀ ਐ, ਉਹਨੂੰ ਸ਼ਰਮ ਤਾਂ ਆਉਂਦੀ ਨਹੀਂ ਹੈਗੀ, ਮੈਂ ਧੀ ਦੇ ਬਾਹਰ ਬੈਠੀ ਹੈਗੀ।
ਹਾਂ ਫਿਰ ਉਹਨੂੰ ਆਪਦਾ ਨਹੀਂ ਦੀਦਾ, ਦੋ ਮਹੀਨੇ ਹੋ ਗਏ ਕੁੜੀ ਦੇ ਕਿੱਥੇ ਬੈਠੀ ਹੈ ਤੂੰ ਡੇਰਾ ਪਾ ਕੇ।
ਹਾਂ, ਆਇਆ ਬੰਦਾ ਪੰਜ ਸੱਤ ਦਿਨ ਰਹੇ, ਦੋ ਚਾਰ ਦਿਨ ਰਹੇ, ਇੰਨਾ ਇੰਨਾ ਟਾਈਮ ਹੁੰਦਾਗਾ, ਜਾਨ ਤਾਂ ਰੋਈ ਨਹੀਂ ਲੈਂਦੀ।
ਫਿਰ ਇਹ ਇਹ ਤਾਂ ਹੁਣ ਆਪਦੇ ਘਰੇ ਬੈਠੀ ਹੈ, ਤੂੰ ਕਿੱਥੇ ਬੈਠੀ ਹੈ?
ਮੈਂ ਤਾਂ ਆਪ ਕਹਿਣੀ ਆ, ਚਾਰ ਹੋਰ ਸੁਣਾਉਣੀਆਂ ਸੀ, ਵਧ ਗਿਆ ਹੁਣ।
ਓਏ ਮੈਂ ਕਹਿੰਦਾ ਜਨਾਨੀ ਹੈ, ਬੰਦਾ ਹੁੰਦਾ ਚਾਰ ਮਾਰੇ ਬੰਦੇ ਦੇ ਤਾਂ ਇਹਦਾ ਕੀ ਕਰ ਲੈ ਫਿਰ?
ਸੁਣਾਈਆਂ ਮੈਨੇ ਬਥੇਰੀਆਂ ਨੇ, ਸੁਣਾਈਆਂ ਤਾਂ ਬਥੇਰੀਆਂ ਨੇ, ਪਰ ਉਹ ਜਾਣਦੀ ਨਹੀਂ ਕੁਛ।
ਸੰਗ ਸ਼ਰਮੀ ਹੈ ਨਹੀਂ ਕਿਤੇ ਨਹੀਂ ਕਰਦੀ ਗੁੱਸਾ, ਉਹਨੂੰ ਸਾਰਾ ਪਤਾ ਮੇਰੀ ਵੀ ਮਾਂ ਕਿਹੋ ਜੀ ਹੈ।
ਜੇ ਭਾਬੀ ਗੁੱਸਾ ਕਰ ਗਈ, ਜੇ ਭਾਬੀ ਗੁੱਸਾ ਕਰ ਗਈ ਫਿਰ?
ਉਹਨੂੰ ਮੈਂ ਸਮਝਾਇਆ ਹੈ। ਉਹ ਕਹਿੰਦੀ ਮੈਂ ਕੀ ਕਰਾਂ, ਕਹਿੰਦੀ ਇਹ ਮੰਨਦੀ ਨਹੀਂ, ਇਹ ਸ਼ੁਰੂ ਤੋਂ ਹੀ ਐਜੀ ਹੈ।
ਇਹੀ ਗੱਲ ਤਾਂ ਤਾਂ ਮੈਂ ਕਹਿੰਦੀ ਆ।
ਆ ਵਿਚਾਰੀ ਰੋਂਦੀ ਸੀਗੀ ਮੇਰੇ ਕੋਲ ਵੀ ਆ ਕੇ, ਕਹਿੰਦੀ ਮੈਂ ਤਾਂ ਫਸ ਗਈ ਦੋਨੇ ਪਾਸੇ ਕੁਝ ਕਿ ਹਾਂ।
ਹੋਰ ਕਰੇਗੀ ਪੁੱਤ ਉਹ ਕਰੇਗੀ ਫਿਰ ਉਹ ਰੋਊਗੀ ਜਦੋਂ ਉਹਦੀ ਮੰਨਦੀ ਤਾਂ ਹੈ ਹੀ ਨੀ ਗੀ। ਉਹ ਤਾਂ ਆਪਦੀ ਧੀ ਦੀ ਨਹੀਂ ਬਣਦੀ ਤੇ ਆਪਣੀ ਕਿੱਥੋਂ ਬਣੂਗੀ ਉਹ?
ਫਿਰ ਵੇਖ ਭਾਬੀ, ਕੰਮੋ ਨਿਆਣੀ ਨਹੀਂ ਹੈਗੀ, ਕੰਮੋ ਚੱਕੇ ਬੈਗ ਉਹਦਾ ਮਾਰੇ ਚਲਾ ਕੇ ਵੀ ਲੈ ਮੈਂ ਵਗ ਜਾ, ਮੈਂ ਤਾਂ ਜਾਂਦੀ ਨਹੀਂ, ਮੈਂ ਤਾਂ ਆਪਦੇ ਘਰੇ ਆ।
ਐ ਭੂਆ ਕਹਿਣਾ ਹੀ ਸੌਖਾ, ਕੱਲ ਨੂੰ ਮੈਂ ਇਹਦੀ ਮੰਮੀ ਨੂੰ ਐ ਕਿਵੇਂ ਕਹਿ ਸਕਦੀ ਆ? ਕਿਤੇ ਮਰਜ਼ੀ ਮਾਂ ਪਿਓ ਮਾੜਾ ਹੋਵੇ, ਐਂ ਕਿਹਾ ਨਹੀਂ ਜਾਂਦਾ ਹੁੰਦਾ।
ਉਹ ਮਾਂ ਪਿਓ ਨੂੰ ਸਮਝਾਇਆ ਤਾਂ ਜਾ ਸਕਦਾ ਹੈ।
ਪੁੱਤ ਜੇ ਤੇਰੀ ਮਾਂ ਕਹਿਤਾ ਕੁਛ। ਹਾਂ।
ਉਹ ਬਾਈ ਆ, ਹੁਣ ਚੁੱਪ ਕਰ ਜਾਣ ਬਾਈ ਆ।
ਕੀ ਗੱਲ ਹੋ ਗਈ?
ਕੁਛ ਨਹੀਂ ਹੋਣਾ ਕੀ ਬਸ।
ਚਲੋ ਪੁੱਤ, ਹੋਣਾ ਤਾਂ ਕੀ ਹੈ।
ਬਾਪੂ, ਉਹ ਕੰਮੋ ਨਾਲ ਕੀ ਗੱਲ ਹੋ ਗਈ?
ਹਾਂ।
ਕੰਮੋਂ ਨੂੰ ਮੈਂ ਇਹੀ ਕਿਹਾ ਵੀ ਭਾਈ ਤੇਰੀ ਮਾਂ ਨੂੰ ਸਮਝਾ ਲੈ, ਆਵਾ ਤਵਾ ਬੋਲਦੀ ਐ, ਹੈ ਸਾਡੇ ਘਰੇ ਕਲੇਸ਼ ਹੁੰਦਾ, ਉਹਨੂੰ ਸਮਝਾ ਕੇ ਤੋਰ ਦੋ ਇੱਥੋਂ ਬਸ।
ਕੁਛ ਨਹੀਂ, ਬਸ ਸਵੇਰੇ ਮਾਸੀ ਨੂੰ ਮ, ਬ- ਬਾਪੂ ਨੇ ਕਹਿਤਾ ਸੀਗਾ ਭਾਈ ਤੂੰ ਸਾਡੀ ਗੱਲਾਂ 'ਚ ਨਾ ਬੋਲ। ਹੁਣ ਗੱਲ ਵੀ ਸਹੀ ਆ, ਗੁੱਸਾ ਵੀ ਆ ਜਾਂਦਾ ਭਾਈ, ਕੀ ਕਰੀਏ।
ਮਨਿੰਦਰ ਮਨਿੰਦਰ, ਮੈਨੂੰ ਸਾਰਾ ਕੁਝ ਪਤਾ, ਇਹ ਗੱਲ ਕੰਮੋ ਨੂੰ ਵੀ ਪਤਾ। ਕੰਮੋ ਹੁਣ ਬਾਰ-ਬਾਰ ਉਹਨੂੰ ਕਹੀ ਜਾਂਦੀ ਆ ਵੀ ਭਾਈ ਇੱਥੋਂ ਤੂੰ ਵਗ ਜਾ, ਕਿਉਂ ਸਾਡਾ ਘਰ ਪੱਟਿਆ, ਇੱਥੋਂ ਤੂੰ ਵਗ ਜਾ। ਹੈ ਉਹਨੇ ਸਾਰੀ ਗੱਲ ਦੱਸੀ ਆ ਮੈਨੂੰ ਵੀ ਉਸ ਗੱਲ ਦਾ ਵੀ ਬਾਪੂ ਗੁੱਸਾ ਕਰਦਾ ਸੀ। ਗੱਲ ਗੁੱਸਾ ਕਰਨ ਵਾਲੀ ਵੀ ਆ, ਕਿੱਕਰ ਸਿੰਘ ਤੋਂ ਇੱਥੇ ਕੀ ਕਰਾਉਣਾ ਸੀਗਾ। ਪਰ ਹੁਣ ਉਹ ਕਹਿੰਦੀ,
ਉਹੀ ਤਾਂ ਗੱਲ ਆ।
ਕਮਰੀ ਪੁੱਤ ਪਤਾ ਨਹੀਂ ਕਿੱਥੋਂ ਗੱਲੀ ਲਾ ਕੇ ਕਿੱਥੋਂ ਲੈ ਕੇ ਆਈ ਆ, ਆਖੇ ਇਹ ਮੈਨੂੰ ਉੱਥੇ ਪ- ਘਰ ਭਾਲਦਾ ਫਿਰਦਾ ਫਿਰਦਾ ਸੀਗਾ, ਹੈ ਵੀ ਘਰ ਭਾਲਦਾ ਫਿਰਦਾ ਸੀ, ਇਹ ਗੱਲਾਂ ਤੈਨੂੰ ਵੀ ਪੁੱਛ ਕੇ ਆਇਆਗਾ।
ਹੁਣ ਸਾਰੀਆਂ ਗੱਲਾਂ ਛੱਡੋ, ਉਹ ਤਾਂ ਇਹ ਗੱਲ ਕਹੀ ਜਾਂਦੀ ਹੈ ਵੀ ਜੇ ਮੇਰਾ ਕਸੂਰ ਆ ਭਾਈ ਸੌ ਜੁੱਤੀ ਲਾ ਕੇ ਮੇਰੇ ਸਿਰ 'ਚ ਮਾਰੋ।
ਹੁਣ ਉਹ ਤਾਂ ਵਿਚਾਰੀ ਰੋਂਦੀ ਤਾਂ ਮੇਰੇ ਕੋਲ ਵੀ ਸੀ ਭਾਬੀ।
ਨਹੀਂ ਹੁਣ ਗੱਲ ਸੁਣ, ਕੀ ਕਹਿੰਦੀ ਐ? ਕਹਿੰਦੀ ਮੈਂ ਕੰਮੋਂ ਨੂੰ ਆਪਦੇ ਨਾਲ ਲੈ ਜਾਊਂਗੀ, ਕਹਿੰਦੀ ਮੈਂ ਤਾਂ ਤੋਰਦੀ ਨਹੀਂ, ਰੱਖ ਲੂਗੀ ਇੱਥੇ ਕੰਮੋਂ ਨੂੰ ਉਹ?
ਮੈਂ ਉਹੀ ਗੱਲ ਤਾਂ ਬਾਪੂ ਨੂੰ ਮੈਂ ਕਹੀ ਆ ਵੀ ਤੈਨੂੰ ਰੱਖ ਲੂਗੀ, ਤੂੰ ਭਾਈ ਇੱਕ ਫੈਸਲਾ ਕਰ ਲਾ।
ਫੇਰ?
ਉਹ ਕਹਿੰਦੀ ਬਾਪੂ ਜੀ ਨੇ ਮੈਨੂੰ ਵੀ ਕਿਹਾ, ਕਹਿੰਦੀ ਮੈਂ ਹੁਣ ਧੱਕੇ ਨਾਲ ਕਿਵੇਂ ਕੱਢ ਦਿਆਂ ਵੀ ਮੈਂ।
ਉਹ ਤਾਂ ਡਰਾਵੇ ਦਿੰਦੀ ਐ ਵੀ ਮੈਂ ਆਪਦੀ ਕੁੜੀ ਲੈ ਜਾਊਂਗੀ ਇੱਥੋਂ। ਉਹ ਕੁੜੀ ਲੈ ਜਾਏਂਗੀ ਫੇਰ ਕੀ ਹੋ ਜਾਊਗਾ, ਕਿੰਨੇ ਕੁ ਦਿਨ ਰੱਖ ਲੇਂਗੀ?
ਚਲੋ ਹੁਣ ਆਪਾਂ ਤੇਰੀ ਭਾਬੀ ਨਾਲ ਤਾਂ ਨਹੀਂ ਕਦੇ ਆਪ- ਭਾਬੀ ਨੇ ਕਦੇ ਆਪਣੇ ਨਾਲ ਇਹੋ ਜਿਹਾ ਕੁਝ ਕੀਤਾ ਜਦ ਫੇਰ ਤਾਂ ਭਾਬੀ ਨੇ ਆਪਾਂ ਕੁਝ ਕਰਕੇ ਇਹੋ ਜਿਹਾ।
ਤੇ ਫਿਰ ਭਾਬੀ ਨੂੰ ਮਾੜਾ ਵੀ ਨਹੀਂ ਕਿਹਾ ਕਿਸੇ ਨੇ।
ਹਾਂ।
ਉਹਨੂੰ ਤਾਂ ਕਹਿੰਦੇ ਨਹੀਂ ਨਾ ਆਪਾਂ, ਕੁਛ ਨਹੀਂ ਕਹਿੰਦੇ ਕੰਮੋਂ ਨੂੰ ਭਾਈ, ਉਹਦੀ ਮਾਂ ਖਰਾਬ ਕਰਦੀ ਹੈ ਜਿੰਨਾ ਕਰਦੀ ਹੈ।
ਬਾਪੂ, ਰੌਲਾ ਤਾਂ ਆਹ ਭੂਆ ਜਿਹਦੇ ਕੋਲੇ ਨਾ
ਤੁਸੀਂ ਮੇਰੀ ਗੱਲ ਸੁਣੋ, ਇਹ ਇਹ ਤਾਂ ਆਪਾਂ ਬਾਅਦ ਚ ਦੇਖਦੇ ਹਾਂ, ਪਰ ਜਿਹੜੀ ਗੱਲ ਆ ਜਿਹੜਾ ਬੰਦਾ ਆਪਾਂ ਨੂੰ ਖਰਾਬ ਕਰ ਰਿਹਾ, ਜਿਹਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ, ਉਹਦਾ ਹੱਲ ਕਰੋ।
ਉਹਦਾ ਹੱਲ ਤਾਂ ਹੈਗਾ।
ਕੀ
ਇੱਕ ਮਿੰਟ ਗੱਲ ਸੁਣ, ਜਦੋਂ ਪਹਿਲਾਂ ਆਇਆ ਕਿੱਕਰ ਸਿੰਘ ਘਰੇ ਕਲੇਸ਼ ਕਰਨ ਆਇਆ ਸੀਗਾ, ਰੌਲਾ ਪਾਉਣ ਆਇਆ ਸੀ ਨਾ, ਯਾਦ ਹੈ ਨਾ?
ਹਾਂ ਬਾਪੂ ਯਾਰ।
ਆਪਾਂ ਉਹਦੇ ਸਾਲਿਆਂ ਨੂੰ ਸੱਦਿਆ ਸੀ।
ਉਦੋਂ ਜਦੋਂ ਬਾਪੂ ਤੇਰੇ ਸੱਟ ਮਾਰ ਕੇ ਗਿਆ ਉਦੋਂ ਵੀ।
ਉਦੋਂ ਨਹੀਂ, ਉਦੋਂ ਪਹਿਲਾਂ ਆਇਆ ਜਦੋਂ ਸਾਲਿਆਂ ਨੂੰ ਬੁਲਾਇਆ ਸੀ ਨਾ ਵੀ ਭਾਈ ਇਹਨੂੰ ਸਮਝਾਓ, ਕਹਿੰਦੇ ਸੀ ਕੋਈ ਅਸੀਂ ਤਾਂ ਆਪ ਦੁਖੀ ਆ ਜੀ, ਕਿਉਂਕਿ ਉਹਨਾਂ ਦੀ ਵੀ ਭੈਣ ਦਾ ਘਰ ਪੱਟਿਆ ਜਾਊਗਾ ਨਾ।
ਹਾਂ ਹਾਂ ਹਾਂ, ਇਹ ਤਾਂ ਗੱਲ ਹੈਗੀ ਆ ਬਾਪੂ।
ਉਹਨਾਂ ਦਾ ਨੰਬਰ ਹੈਗਾ ਤੇਰੇ ਕੋਲੇ?
ਹੈਗਾ ਮੇਰੇ ਕੋਲ ਨੰਬਰ।
ਉਹਨਾਂ ਉਹਨਾਂ ਨੇ ਮਿੰਨਤਾਂ ਕੀਤੀਆਂ ਤੀਆਂ, ਤਾਂਹੀਓ ਆਪਾਂ ਛਡਾਇਆ ਸੀ ਉਦੋਂ, ਨਹੀਂ ਦਵਾ ਦੇ ਇਹਨਾਂ ਦੀ ਅੰਦਰੋਂ
ਉਹਨੂੰ ਬੁਲਾ। ਹਾਂ ਤੇ ਆ ਫਿਰ ਕਾ- ਉਹਨਾਂ ਨੂੰ ਫੋਨ ਕਰ, ਉਹਦੀ ਸੱਸ ਨੂੰ,
ਉਹ ਦੁਬਾਰਾ ਵੀ ਦੁਬਾਰਾ ਵੀ ਆ ਕੇ ਗਏ ਸੀ ਜਦੋਂ ਬਾਪੂ ਦੇ ਸੱਟ ਮਾਰ ਕੇ ਗਏ ਆ, ਕਹਿੰਦਾ ਸੀ ਥਾਣੇ ਚ ਇੱਕ ਵਾਰੀ ਨਿਬੇੜ ਲਓ, ਸਾਡੇ ਭੂਰਾ ਭੂਰਾ ਮੇਰੇ ਭਾਣਜੀਆਂ ਉਹ ਰੁਲ ਜਾਣਗੀਆਂ।
ਬੈਠਾ। ਹਾਂ, ਉਹੀ ਤਾਂ ਗੱਲ ਹੈਗੀ, ਤਾਂ ਹੀ ਤਾਂ ਕਹਿੰਦੀ ਆ ਵੀ ਉਹਨਾਂ ਨੂੰ ਕਹੋ ਆਪਾਂ।
ਫੋਨ ਲਾ
ਉਹਦੇ ਉਹਨੂੰ ਫੋਨ ਲਾ ਉਹਨਾਂ ਉਹਦੇ ਸਾਲੇ ਨੂੰ ਤੇ ਉਹਦੀ ਮਾਂ ਨੂੰ, ਸੱਸ ਨੂੰ ਬੁਲਾ।
ਮੈਂ ਫੋਨ ਲਿਆਵਾਂ ਕਰਕੇ।
ਲਿਆਓ ਚੱਕ।
ਹਾਂ ਲਾਵਾਂ।
ਰਾਜੀ ਬੰਦਾ ਉਹਨਾਂ ਨੇ ਕਰਾਇਆ ਸੀ ਉਦੋਂ ਵੀ ਭਾਈ ਤੁਸੀਂ ਨਿਬੇੜੋ।
ਮੈਂ ਫਿਰ ਹੁਣ ਉਹਨਾਂ ਨੂੰ ਸਮਝਾ ਦਿਓ ਵੀ ਦੇਖੋ ਭਾਈ ਸਾਡਾ ਘਰ ਤਾਂ ਪੱਟਦੇ ਆ ਪੱਟਦਾ, ਉਹ ਤੁਹਾਡੀ ਕੁੜੀ ਦਾ ਘਰ ਪਹਿਲਾਂ ਪੱਟਿਆ ਜਾਊਗਾ।
ਉਹੀ ਤਾਂ ਹੈ ਭਾਈ, ਮੈਂ ਤਾਂ ਆਪਾਂ ਨਹੀਂ ਸੱਦੋ ਅਗਲੇ ਨੂੰ ਸਮਾਂ ਪਤਾ ਲੱਗੇ।
ਹੈਲੋ, ਸਤਿ ਸ਼੍ਰੀ ਅਕਾਲ ਬਾਈ। ਬਾਈ ਮਨਿੰਦਰ ਦਾ ਭਰਾ ਬੋਲਦਾ। ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ। ਬਾਪੂ ਜੀ ਨੇ ਗੱਲ ਕਰਨੀ ਸੀ, ਮਾੜੀ ਜੀ ਗੱਲ ਕਰਿਓ।
ਹੈਲੋ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਉਹ ਯਾਰ ਉਹੀ ਗੱਲ ਉਹੀ ਕਰਨੀ ਸੀ, ਜਦੋਂ ਤੁਸੀਂ ਉਦੋਂ ਪਹਿਲਾਂ ਆਏ ਹੋ, ਦੇਖੋ ਉਦੋਂ ਤੁਹਾਨੂੰ ਸਾਰੀ ਗੱਲਬਾਤ ਹੋ ਗਈ ਸੀ ਆਪਣੀ, ਠੀਕ ਹੈ ਨਾ? ਤੁਸੀਂ ਕਿਹਾ ਵੀ ਕੋਈ ਚੱਕਰ ਨਹੀਂ ਹੈ ਜੀ, ਅਸੀਂ ਤੁਹਾਡੇ ਨਾਲ ਹੀ ਹਾਂ। ਹੁਣ ਫੇਰ ਉਹੀ ਉਹ ਆਪਦੀਆਂ ਵਹਿਬਤਾਂ ਕਰੀ ਜਾਂਦਾ ਉਹ। ਆ ਪਿੱਛੇ ਜੇ ਘਰੇ ਆ ਕੇ ਗਿਆ, ਮੈਂ ਬਾਹਰ ਗਿਆ ਵਾ ਸੀਗਾ, ਮੇਰੇ ਮਗਰੋਂ ਆਇਆ ਘਰੇ ਆ ਕੇ ਆਵਾ ਤਵਾ ਸੌ ਕੁਛ ਬੋਲ ਕੇ ਗਿਆ ਉਹ। ਮੈਂ ਆ ਕਰ ਦੂੰ, ਮੈਂ ਉਹ ਕਰ ਦੂੰ, ਅਸੀਂ ਕੁੜੀ ਚੱਕ ਲਾਂਗੇ, ਫਲਾਣਾ ਕਰ ਲਾਂਗੇ, ਢੌਂਕਾ ਕਰ ਲਾਂਗੇ। ਹਾਂ, ਇੱਕ ਵਾਰੀ ਤੂੰ ਆਪਦੀ ਮੰਮੀ ਨੂੰ ਲੈ ਕੇ ਆ ਜਾਓ, ਅੱਜ ਹੀ ਆ ਜਾਓ, ਕੋਈ ਚੱਕਰ ਨਹੀਂ ਹੈ। ਹਾਂ ਹਾਂ ਹਾਂ, ਇੱਥੇ ਬਹਿ ਕੇ ਗੱਲ ਕਰਦੇ ਹਾਂ, ਫੋਨ ਤੇ ਅੱਜ ਇਹ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਠੀਕ ਹੈ।
ਚਲ ਬਸ ਹੁਣ ਉਹ ਆਉਂਦੇ ਨਾ, ਹੁਣ ਗੱਲ ਕਰਾਂਗੇ ਆਪਾਂ, ਹੁਣ ਨਾ ਕੋਈ ਗੱਲ ਛੇੜੇ, ਹੁਣ ਆਪਾਂ ਘਰ ਦਾ ਮਸਲਾ ਤਾਂ ਬਾਅਦ ਚ ਨਿਬੇੜਾਂਗੇ, ਪਹਿਲਾਂ ਇਹ
ਹਾਂ ਫੜ।
ਮੇਰੀ ਗੱਲ ਸੁਣ, ਇਹਦਾ ਤਾਂ ਨਿਬੜ ਜੂਗਾ।
ਨਿਬੇੜ ਗਏ।
ਨਾਲੇ ਨਾ ਮਨਿੰਦਰ, ਉਹਨੂੰ ਕੰਮੋਂ ਨੂੰ ਤੂੰ ਮਾੜਾ ਜਿਹਾ ਬੁਲਾ, ਉਹਦੇ ਕੋਲ ਤੈਨੂੰ ਪਤਾ ਹੀ ਹੈ ਵੀ ਕਿਹੋ ਜਿਹੀ ਉਹਦੀ ਹਾਲਤ ਆ।
ਤੇ ਹੁਣ ਉਹ ਮਾਂ ਕੋਲ ਬੈਠੀ ਆ?
ਨਹੀਂ ਨਹੀਂ, ਮਾਂ ਕੋਲੇ ਨਹੀਂ, ਉਹਦਾ ਕੱਲੀ ਬੈਠੀ ਰੋਈ ਜਾਂਦੀ ਹੈ।
ਚਲ ਮੈਂ ਜਾਂਦੀ ਹਾਂ।
ਜਾ ਖੜੀ ਹੋ ਕੁੜੀ, ਜਾ।
ਚਾਹ ਮਨਿੰਦਰ।
ਮੈਂ ਜਾਂਦੀ ਹਾਂ।
ਚੱਲ ਕੋਈ ਨਹੀਂ, ਆ ਜਾਂਦੇ ਉਹ ਫਿਰ ਕਰਦੇ ਆਪਾਂ ਉਹਨਾਂ ਨਾਲ ਗੱਲ, ਠੀਕ ਹੈ ਨਾ?
ਬਸ ਬਾਪੂ ਉਹਨਾਂ ਨਾਲ ਇੱਕ ਗੱਲ ਐਤਕੀ ਗੱਲ ਆਪਾਂ ਠੋਕ ਕੇ ਕਰ ਲਾਂਗੇ ਵੀ ਦੇਖੋ ਜੇ ਸੋਸੋਂ ਨਿਬੜਦਾ ਤਾਂ ਠੀਕ ਆ, ਨਹੀਂ ਭਾਈ ਹੁਣ ਦੂਜੇ ਲੋਟ ਨਿਬੇੜਾਂਗੇ ਬਸ।
ਉਹਨਾਂ ਨੂੰ ਆ ਜਾਣ ਦੇ, ਕੋਈ ਚੱਕਰ ਨਹੀਂ ਹੈ, ਠੀਕ ਹੈ, ਕਰਦੇ ਆ ਗੱਲ। ਚੱਲ। ਆਏ ਹਾਏ।
ਭਾਂਡੇ ਧੋਈ ਜਾਵਾਂ ਚਾਰ ਕੁ।
ਭੈਣ ਜੀ, ਮੈਂ ਨਾ ਕੰਮ ਜਾ ਕੇ ਆਉਣੀ ਆ, ਚੰਗਾ?
ਹਾਂ ਭੈਣ ਜੀ। ਕੋਈ ਨਹੀਂ ਭੈਣ ਜੀ, ਜਾਇਆ।
ਹਾਂ, ਹੁਣੇ ਆ ਜਾਣੀ ਹੈ।
ਨਾ ਚੱਲ ਕੋਈ ਨਹੀਂ, ਫਿਰ ਮੈਂ ਤੇਰੇ ਆਈ ਤੇ ਦਾਲ ਪਾਣੀ ਦਾ ਕਰੂੰਗੀ, ਚੰਗਾ।
ਚਲ ਕੋਈ ਨਾ, ਦਾਲ ਪਾਣੀ ਦਾ ਕੁਝ ਕਰਨਾ ਹੋਇਆ ਕਰ ਲਈ, ਤੇ ਮੈਂ ਕੰਮ ਜਾਇਆ ਮੈਂ ਮਾੜਾ ਜਿਹਾ, ਮੈਨੂੰ ਜ਼ਰੂਰੀ ਕੰਮ ਆ, ਫੋਨ ਜਾ ਆ ਗਿਆ ਕੋਈ।
ਨਾ ਕੋਈ ਨਹੀਂ, ਜਾਇਆ ਭੈਣ ਜੀ।
ਚੰਗਾ।
ਕੰਮ ਜਾਇਆ ਮੈਂ, ਇਹ ਕੰਮ ਕਿੱਥੇ ਜਾਂਦੀ ਹੈਗੀ? ਇਹਨੂੰ ਇੱਥੇ ਕੰਮ ਕੀ ਪੈ ਗਿਆ? ਚਲ ਹੁਣ ਕਹਿੰਦੀ ਪੁੱਛਦੀ ਆ ਕਿ।
ਆ ਗਿਆ?
ਹਾਂ।
ਮੈਂ ਤੈਨੂੰ ਐਂ ਬੁਲਾਇਆ, ਆਪਾਂ ਮਨਿੰਦਰ ਦੇ ਪਿਓ ਕੋਲੇ ਚੱਲੀਏ।
ਮਨਿੰਦਰ ਦੇ ਪਿਓ ਕੋਲ ਕੀ ਗੱਲ ਮਾ?
ਆਹੋ, ਕੰਮ ਹੈ, ਉੱਥੇ ਬੁਲਾਇਆ ਉਹਨਾਂ ਨੇ।
ਅੱਜ ਫੇਰ ਬੁਲਾਈ ਖੜਾ?
ਆਹੋ,
ਚੱਲ।
ਚੱਲੀਏ। ਤੇ ਗੱਲ ਸੁਣ, ਮੈਂ ਤਾਂ ਇਹਦੀ ਸੱਸ ਨੂੰ ਰਣਜੀਤ ਦੀ ਨੂੰ ਐਂ ਕਹਿ ਕੇ ਆਈ ਹਾਂ ਵੀ ਮੈਂ ਕੰਮ ਜਾ ਕੇ ਆਉਣੀ ਆ, ਤੇਰਾ ਤਾਂ ਮੈਂ ਦੱਸਿਆ ਹੀ ਨਹੀਂ।
ਚੱਲ ਠੀਕ ਹੈ, ਚੱਲ।
ਹਾਂ, ਇਹਨੇ ਤਾਂ ਦੁਖੀ ਕਰ ਲਿਆ ਅਗਲੇ ਨੇ ਤਾਂ ਮੂੰਹ ਸਿਰ ਦੀ ਕੋਈ ਗੱਲ ਸੁਣੀਏ, ਇਹ ਤਾਂ ਗੱਲ ਹੀ ਨਹੀਂ ਕਰਦਾ ਕੋਈ। ਜੀ, ਕਿਵੇਂ ਬੁਲਾਇਆ ਸੀ ਤੁਸੀਂ?
ਭੈਣ ਜੀ ਤੁਹਾਨੂੰ ਪਤਾ ਹੀ ਹੈ, ਤੁਹਾਡੇ ਤੱਕ ਸਾਨੂੰ ਕੀ ਕੰਮ ਹੋਣਾਗਾ। ਇਹੀ ਕੰਮ ਸੀਗਾ ਕਿ ਕਿੱਕਰ ਸਿੰਘ ਸਾਨੂੰ ਬਹੁਤ ਜ਼ਿਆਦਾ ਤੰਗ ਕਰਦਾ, ਤੇ ਹੁਣ ਤਾਂ ਉਹ ਸਾਡੇ ਘਰੇ ਵੀ ਆ ਕੇ ਗਿਆ ਹੈਗਾ, ਧਮਕੀ ਦੇ ਕੇ ਗਿਆ।
ਅੱਛਾ ਭੈਣ ਜੀ।
ਹਾਂ।
ਮੈਂ ਗਿਆ ਵਾ ਸੀ ਰਾਜਸਥਾਨ, ਮੁੰਡਾ ਕਿਤੇ ਹੋਰ ਗਿਆ ਵਾ ਸੀਗਾ।
ਹਾਂਜੀ।
ਘਰੇ ਆ ਕੇ ਛੱਤੀ ਸੌ ਗੱਲਾਂ ਬੋਲ ਕੇ ਗਿਆ ਉਹ, ਆਹ ਕਰ ਦੂੰਗਾ ਮੈਂ, ਉਹ ਕਰ ਦੂੰਗਾ, ਮੈਂ ਇਹੀ ਰੱਖਣੀ ਹੈ, ਮੈਂ ਉਹਨੂੰ ਛੱਡ ਦੂੰਗਾ, ਮੇਰੇ ਨਾਲ ਕੁੜੀ ਤੋਰੋ, ਨਹੀਂ ਅਸੀਂ ਕੁੜੀ ਚੱਕ ਕੇ ਲੈ ਜਾਂਗੇ। ਇਸ ਤਰ੍ਹਾਂ ਦੀ ਗੱਲ ਚੰਗੀ ਹੈ?
ਬਾਕੀ ਬਾਕੀ ਬਈ ਉਦੋਂ ਸੋਡੇ ਕਹਿਣ ਤੇ ਬਾਪੂ ਜੀ ਨੇ ਕਿੱਡਾ ਵੱਡਾ ਫੈਸਲਾ ਕਰ ਲਿਆ।
ਦੇਖ ਲੈ ਪੁੱਤ।
ਨਹੀਂ ਹਲੇ ਤੱਕ ਉੱਥੇ ਜੇਲ੍ਹ ਦੀਆਂ ਰੋਟੀਆਂ ਖਾਈ ਜਾਂਦਾ, ਨਿਕਲਦਾ ਨਹੀਂ ਸੀ ਪੰਜ ਸਾਲ ਬਾਹਰ ਬਈ ਉਹ।
ਉਦੋਂ ਤੁਸੀਂ ਆਏ ਸੀ ਨਾ, ਦੇਖੋ ਤੁਸੀਂ ਕਿਹਾ ਵੀ ਨਾ ਪਾਈਏ ਤਾਂ ਜੇ ਜਿਹਾ ਹੈਗਾ ਹੈਗਾ ਸਾਡੀ ਕੁੜੀ ਦੀ ਜ਼ਿੰਦਗੀ ਖਰਾਬ ਹੋ ਜਾਊਗੀ ਹੈ।
ਹਾਂਜੀ, ਸਾਨੂੰ ਪਤਾ ਹੀ
ਅਸੀਂ ਫੇਰ ਕੋਈ ਐਕਸ਼ਨ ਨਹੀਂ ਲਿਆ ਵੀ ਚਲੋ ਭਾਈ ਠੀਕ ਹੈ, ਤੁਸੀਂ ਸਿਆਣੇ ਬੰਦੇ ਵਿੱਚ ਪੈ ਗਏ ਹੋ, ਅਸੀਂ ਨਿਬੇੜ ਲਿਆ। ਉਹਨੂੰ ਤਾਂ ਐ ਵੀ ਮੈਨੂੰ ਕਿਹੜਾ ਕੋਈ ਕੁਛ ਕਹਿੰਦਾ ਹੈਗਾ
ਕੀ ਕਰੀਏ ਭਾਈ ਸਾਹਿਬ, ਮੈਂ ਤਾਂ ਆਪ ਬਹੁਤ
ਇਹ ਕੁੱਤੇ ਦੀ
ਹੈ।
ਦੁਖੀ।
ਪੂਛ ਸਿੱਧੀ ਨਹੀਂ ਹੋਣੀ ਮਾਤਾ।
ਪਹਿਲਾਂ ਤਾਂ ਕੁੜੀ ਗਈ, ਮੈਨੂੰ ਬਾਅਦ ਚ ਦੱਸਿਆ ਕੁੜੀ ਉੱਥੇ ਬਾਹਰ ਪੜ੍ਹਾਉਣ ਜਾਂਦੀ ਹੈ ਸ਼ਹਿਰ, ਉੱਥੇ ਕੁੜੀ ਦੀ ਬਾਂਹ ਫੜ ਲਈ, ਉਹਨੂੰ ਰੋਕ ਲਿਆ ਉੱਥੇ।
ਹਾਂਜੀ, ਪਤਾ ਹੀ ਨਹੀਂ ਲੱਗਦਾ ਭਾਈ ਸਾਹਿਬ ਸਾਨੂੰ ਤਾਂ ਇਹ ਬਾਹਰ ਕੀ ਕਰਤੂਤਾ ਕਰੀ ਜਾਂਦਾ। ਮੈਂ ਤਾਂ ਆਪ ਦੁਖੀ ਹੋਈ ਪਈ ਐ। ਹੈ ਦੱਸ, ਮੇਰੀ ਧੀ ਕਨੀ ਸੋਚੀ ਜਾਂਦੀ ਵੀ ਉਹਦਾ ਘਰ ਉੱਜੜਦਾ ਹੈ। ਦੋ ਦੋਤੀਆਂ ਮੇਰੇ, ਮੈਂ ਕਿੱਥੇ ਲਿਜਾ ਕੇ ਬਿਠਾਊਂ ਉਹਨਾਂ ਨੂੰ?
ਭੈਣ ਜੀ, ਬਾਲੀਆਂ ਗਿਰੀਆਂ ਹਰਕਤਾਂ ਕਰਦਾ ਹੈਗਾ। ਅਸੀਂ ਤਾਂ ਐਂ ਚੁੱਪ ਐ ਵੀ ਚੱਲ ਇਹ ਮੁੰਡੇ ਉਦੋਂ ਘਰੇ ਆਏ ਸੀ ਸਾਡੇ ਆਪ ਵਿਚਾਰੇ, ਇਹਨਾਂ ਦੇ ਅੱਖ ਤੋਂ ਨਿਬੇੜਦਾ ਨਹੀਂ, ਹੁਣ ਜੇਲਾਂ 'ਚ ਹੁੰਦਾ ਉਹ।
ਓਏ ਅਸੀਂ ਵੀ ਮਾਸੜਾ ਆਪਦੀ ਭੈਣ ਦਾ ਸੋਚਿਆ ਉਦੋਂ,
ਨਹੀਂ ਭੈਣ ਦਾ ਸੋਚਦੇ, ਫਿਰ ਹੁਣ ਵੀ ਭੈਣ ਦਾ ਹੀ ਸੋਚੋ ਨਾ।
ਉਹ ਤਾਂ ਹੀ ਉਹਦਾ ਲਿਹਾਜ਼ ਰੱਖ ਲਈਦਾ ਹਰ ਵਾਰ।
ਸਾਡਾ ਤਾਂ ਜਿਹੜੀਆਂ ਗੱਲਾਂ ਜੇ ਜਿਹੀਆਂ ਗੱਲਾਂ ਉਹ ਕਰਦਾ ਹੈ ਜਾਂ ਹਰਕਤਾਂ ਕਰਦਾ ਹੈ ਨਾ, ਸਾਸੀ ਦਾ ਖਰਾਬ ਹੋਵਾਂਗੇ, ਉਦੋਂ ਪਹਿਲਾਂ ਤੁਹਾਡੀ ਭੈਣ ਦਾ ਘਰ ਖਰਾਬ ਹੋਊਗਾ।
ਉਹੀ ਤਾਂ ਗੱਲ ਹੈ ਭਾਈ ਸਾਹਿਬ, ਹੁਣ ਕਰੀਏ ਕੀ ਅਸ? ਬਹੁਤ ਦੁਖੀ ਹੈ। ਬਹੁਤ ਵਾਰਾਂ ਮੁੰਡਿਆਂ ਨੇ ਆ ਸਮਝਾਤਾ ਮੇਰਿਆਂ ਨੇ ਵੀ ਨਹੀਂ ਭਾਈ, ਉਦੋਂ ਤਾਂ ਗਲਤੀ ਮੰਨ ਲੈਂਦਾ ਵੀ ਹੁਣ ਨਹੀਂ ਮੈਂ ਇਹੋ ਜਿਹਾ ਕੁਝ ਕਰਦਾ, ਤੇ ਮੁੜ ਕੇ ਫਿਰ ਉਹੀ ਕਹੀ ਉਹੀ ਕੁਹਾੜਾ।
ਤੇ ਫਿਰ ਆ ਕਾਹਦੇ ਵਾਸਤੇ ਰੱਖਿਆ ਹੋਇਆ, ਵਰਤੋ ਇਹਨੂੰ।
ਹਾਂ।
ਹੁਣ ਵਰਤਣਾ ਹੀ ਪਊਗਾ ਮੈਨੂੰ ਲੱਗਦਾ।
ਇਹ ਇਕੱਲਾ ਦਿਖਾਣ ਵਾਸਤੇ ਨਹੀਂ ਹੁੰਦਾ ਵੀ ਲੈ ਕੇ ਤੁਰੇ ਫਿਰਦੇ ਹਾਂ ਅਸੀਂ ਜਾਂ ਫੋਟੋਆਂ ਖਿਚਾ ਲਈਆਂ। ਕਰੋ ਇਸਤੇਮਾਲ ਇਹਦਾ, ਦੱਸੋ ਉਹਨੂੰ।
ਕੋਈ ਨਹੀਂ ਮਾਸੜਾ, ਕਰਦਾ ਗੱਲ ਮੈਂ ਉਹਦੇ ਨਾਲ।
ਬਾਈ ਅਸੀਂ ਤਾਂ ਇੱਕ ਵਾਰੀ ਹੁਣ ਤੁਹਾਡੇ ਤੇ ਗੱਲ ਸੱਟਤੀ ਤੇ ਆਹ ਬੈਠਾ ਸਾਡਾ ਪਰਿਵਾਰ। ਮੇਰੇ ਬਾਪੂ ਨੇ ਨਿਬੇੜਤੀ ਗੱਲ ਵੀ ਨਹੀਂ ਹੁਣ ਅਸੀਂ ਦੂਜੇ ਲੋਟ ਨਿਬੇੜਾਂਗੇ। ਇੱਕ ਵਾਰੀ ਸਮਝਾ ਲਓ, ਸਾਡੇ ਹੱਥੋਂ ਮਰੇ।
ਤੁਹਾਨੂੰ ਅਸੀਂ ਇਸੇ ਕਰਕੇ ਫੋਨ ਕੀਤਾ ਵੀ ਇੱਕ ਵਾਰੀ ਭਾਈ ਤੁਹਾਡੇ ਨਾਲ ਵੀ ਗੱਲਬਾਤ ਕਰ ਲਈਏ, ਕੱਲ ਨੂੰ ਤੁਸੀਂ ਨਾ ਕਹੋ ਕਿ ਸਾਨੂੰ ਦੱਸਿਆ ਨਹੀਂ, ਠੀਕ ਹੈ ਨਾ।
ਹਾਂਜੀ,
ਇੱਕ ਵਾਰੀ ਤੁਹਾਨੂੰ ਅਸੀਂ ਮੌਕਾ ਦੇ ਰਹੇ ਹਾਂ, ਉਹਨੂੰ ਕਿਸੇ ਤਰੀਕੇ ਜੇ ਬੰਦਾ ਬਣਦਾ ਬਣਾ ਲਓ, ਨਹੀਂ ਤਾਂ ਕੱਲ ਨੂੰ ਫਿਰ ਜੇ ਕੋਈ ਉੱਨੀ ਇੱਕੀ ਹੋਈ ਉਹ ਅਸੀਂ ਦੇਖਾਂਗੇ,
ਠੀਕ ਹੈ ਭਾਈ ਸਾਹਿਬ, ਮੈਂ ਕਿਹੜਾ ਇਸ ਗੱਲ 'ਚ ਸਹਿਮਤ ਹਾਂ।
ਸਮਝੇ ਨਾ। ਅਸੀਂ ਤਾਂ ਭੈਣ ਜੀ ਤਪੇ ਪਏ ਆ, ਜਿੱਦੋਂ ਤੋਂ ਮੁੰਡਾ ਮਰਿਆ ਉਦੋਂ ਬਾਅਦ ਸਾਡੇ ਘਰੇ ਇਹੀ ਕੰਜਰ ਕਲੇਸ਼ ਚੱਲੀ ਜਾਂਦਾ। ਕਿੰਨੇ ਵਾਰ ਉਹਨੂੰ ਸਮਝਾ ਲਿਆ, ਕਿੰਨੇ ਵਾਰ ਉਹਨੂੰ ਸਮਝਾ ਲਿਆ, ਉਹਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ। ਇਸੇ ਕਰਕੇ ਹੁਣ ਅਸੀਂ ਤੁਹਾਨੂੰ ਬੁਲਾਇਆ ਵੀ ਕੱਲ ਨੂੰ ਫਿਰ ਤੁਸੀਂ ਨਾ ਲਾਂਭਾ ਦਈਓ। ਅਸੀਂ ਹੁਣ ਉਹਨਾਂ ਦੇ ਨਾਲ ਲਿਹਾਜ਼ ਨਹੀਂ ਕਰਨੀ, ਠੀਕ ਹੈ ਨਾ। ਜੇ ਕੱਲ ਨੂੰ ਅਸੀਂ ਕੋਈ ਐਕਸ਼ਨ ਲੈਣਾ ਹੋਇਆ ਅਸੀਂ ਕੀ ਲਵਾਂਗੇ ਔਰ ਤੁਸੀਂ ਵਿੱਚ ਨਹੀਂ ਆਣਾ।
ਠੀਕ ਹੈ ਭਾਈ ਸਾਹਿਬ, ਅਸੀਂ ਤਾਂ ਕੁਝ ਨਹੀਂ ਕਹਿੰਦੇ, ਸਾਡੇ ਵੱਲੋਂ ਕੁਛ ਮਰਜ਼ੀ ਕਰੋ, ਪਰ ਇੱਕ ਬੇਨਤੀ ਹੈ, ਇੱਕ ਮੌਕਾ ਦੇ ਦਿਓ ਸਾਨੂੰ, ਸਮਝਾ ਕੇ ਵੇਖ ਲੈਣ।
ਨਹੀਂ ਤਾਂ ਹੀ ਤੁਹਾਨੂੰ ਬੁਲਾਇਆ ਹੈ ਨਾ, ਮੌਕਾ ਦੇਣ ਲਈ ਬੁਲਾਇਆ ਵੀ ਭਾਈ ਇੱਕ ਵਾਰੀ ਉਹਨੂੰ ਸਮਝਾ ਲਓ, ਕਾਕਾ ਤੂੰ ਸਮਝਾ ਲਾ ਉਹਨੂੰ, ਬੰਦਾ ਬਣਾ ਦੇ ਕਿਸੇ ਨਾ ਕਿਸੇ ਤਰੀਕੇ, ਨਾਲੇ ਤੁਹਾਡਾ ਘਰ ਬਚੂ, ਨਾਲੇ ਅਸੀਂ ਖਰਾਬ ਹੋਣੋਂ ਬਚਾਂਗੇ।
ਹਾਂ,
ਠੀਕ ਹੈ ਮਾਸੜਾ, ਮੈਂ ਕਰਦਾ ਹੁਣ ਗੱਲ ਉਹਦੇ ਨਾਲ।
ਬਸ ਜਿੱਦਣ ਦਾ ਤੁਹਾਡਾ ਮੁ- ਮੁੰਡਾ ਮੁੱਕਿਆ ਨਾ, ਮੇਰੀ ਧੀ ਨੂੰ ਤਾਂ ਐ ਸੂਲੀ ਤੇ ਟੰਗ ਰੱਖੀ ਹੈ ਇਹਨਾਂ ਨੇ।
ਹਾਂ ਤੇ ਫੇਰ ਤੁਸੀਂ ਵੀ ਚੁੱਪ ਕਰੇ ਬੈਠੇ ਹੋ,
ਹਾਂ, ਕਰੀਏ ਕੀ ਬਸ, ਬਥੇਰੇ ਵਾਰਾ ਸਮਝਾ ਲਿਆ ਵੀ ਚੱਲ ਅੱਜ ਵੀ ਸੁਧਰੂ, ਅੱਜ ਵੀ ਸੁਧਰੂ। ਹੈ
ਉਹ ਨਿਆਣੀ ਵੀ ਤਾਂ ਵਿਰ-ਵਿਰ ਕਰਦੀ ਹੋਊ, ਤੁਹਾਨੂੰ ਦੱਸਦੀ ਹੋਊਗੀ।
ਬਥੇਰਾ ਦੱਸਦੀ ਐ, ਮੈਂ ਵੀ ਇੱਥੇ ਕਿੰਨੇ ਕਿੰਨੇ ਦਿਨ ਲਾ ਜਾਂਦੀ ਆ ਭਾਈ ਸਾਹਿਬ, ਮੈਂ ਵੀ ਬੈਠੀ ਭੈੜੀ ਲੱਗਦੀ ਐ।
ਫੇਰ ਫੇਰ
ਜੇ ਮੈਂ ਕੋਈ ਗੱਲ 'ਚ ਬੋਲਦੀ ਆ ਫਿਰ ਕਹਿਣਗੇ ਲੈ ਤੂੰ ਤਾਂ ਸੱਸ ਐ ਮਾਂ ਜੀ, ਤੇਰਾ ਬੋਲਣ ਦਾ ਮਤਲਬ ਨਹੀਂ। ਮੈਂ ਬੋਲਾਂ ਨਾ?
ਅੱਛਾ, ਸੱਸ ਦਾ ਕੋਈ ਮਤਲਬ ਹੀ ਨਹੀਂ, ਉਹਦੀ ਕੁੜੀ ਨੂੰ ਸੂਲੀ ਤੇ ਟੰਗ ਦੋ ਤੁਸੀਂ।
ਹਾਂ, ਗੱਲ ਤਾਂ ਉਹੀ ਹੈ ਨਾ।
ਉੱਥੇ ਹੀ ਰਹਿੰਦੀ ਬਾਬੇ।
ਕੀ ਕਰਾਂ ਫਿਰ, ਧੀ ਮਾਰੀ ਰਹਿਣੀ ਐ। ਕਿਹਦਾ ਜੀ ਕਰਦਾ ਵੀ ਧੀ ਦੇ ਬਾਰ 'ਚ ਕੋਈ ਮਾਵਾਂ ਬੈਠਦੀਆਂ ਹੈ?
ਉਹੀ ਤਾਂ ਗੱਲ ਹੈ ਜੀ, ਆਪਦੀ ਧੀ ਦੇ ਘਰ ਨੂੰ ਲੈ ਕੇ ਫਿਰ ਆਪਾਂ ਨੂੰ ਸਾਰਾ ਕੁਝ ਕਰਨਾ ਪੈਂਦਾ। ਹੁਣ ਤੁਸੀਂ ਤਾਂ ਤਾਂ ਔਖੇ ਹੋਗੇ, ਤੁਹਾਡਾ ਮਾੜੇ ਬੰਦੇ ਨਾਲ ਵਾਹ ਪੈ ਗਿਆ, ਤੇ ਅਸੀਂ ਕੀ ਕਰੀਏ? ਅਸੀਂ ਤਾਂ ਉਸ ਘਰੇ ਉਹੀ ਗੱਲ ਮੁਕਲਾਵਾ ਦੇ ਕੇ ਪਛਤਾਉਂਦੇ ਆਂਗੇ।
ਸਾਡਾ ਤਾਂ ਕੋਈ ਉਹਨਾਂ ਨਾਲ ਵਾਹ ਵਾਸਤਾ ਹੀ ਨਹੀਂਗਾ, ਫੇਰ ਵੀ ਐਵੇਂ ਆਹ ਦੇਖ ਲਾ ਸੀ ਘਰ ਵੀ ਬਦਲਤਾ, ਵੀ ਐਵੇਂ ਗੂੰ ਚ ਸਿੱਟੇ ਮਾਰਾਂਗੇ ਨਾ ਆਪਦੇ ਤੇ ਪੈਣਗੇ।
ਬਿਲਕੁਲ ਬਾਈ।
ਦੇਖੋ ਬਾਈ, ਤੁਸੀਂ ਵੀ ਕੁੜੀ ਵਾਲੇ ਹੋ, ਅਸੀਂ ਵੀ ਕੁੜੀ ਵਾਲੇ, ਠੀਕ ਹੈ?
ਬਸ ਪੁੱਤ ਕੋਈ ਨਾ। ਹਾਂਜੀ ਹਾਂਜੀ,
ਸਾਨੂੰ ਵੀ ਕੁੜੀ ਦਾ ਦੁੱਖ ਆ ਬਾਈ, ਉਹੀ ਤੁਹਾਨੂੰ।
ਕੋਈ ਸਾਨੂੰ ਹੈ, ਸਹੀ ਗੱਲ।
ਇਸੇ ਕਰਕੇ ਆਪਾਂ ਕਹਿੰਦੇ ਸੀ ਵੀ ਕਿਸੇ ਨਾ ਕਿਸੇ ਤਰੀਕੇ ਤੁਸੀਂ ਉਹਨੂੰ ਸਮਝਾ ਲਓ, ਟਿਕਾ ਲਓ, ਇਹ ਗੱਲ ਮੁੱਕ ਜੇ ਬਸ।
ਚਲ ਕੋਈ ਨਾ ਭਾਈ ਸਾਹਿਬ, ਅਸੀਂ ਸਮਝਾਵਾਂਗੇ। ਬਾਕੀ ਤੁਸੀਂ ਕਾਲਜ ਜਾਂਦੀ ਹੈ ਨਾ ਕੁੜੀ ਪੜਾਉਣਾ, ਉਹਨੂੰ ਜਾਣ ਦਿਓ, ਉਹਨੂੰ ਨਾ ਬਿਠਾਓ ਘਰੇ।
ਨਹੀਂ, ਅਸੀਂ ਕਿਉਂ ਬਿਠਾਣਾ ਹੈ?
ਹਾਂ, ਬਸ ਠੀਕ ਹੈ।
ਸਾਨੂੰ ਕੋਈ ਡਰ ਹੈ ਕਿਸੇ ਦਾ? ਹਾਂ, ਉਹ ਤਾਂ ਮੈਂ ਹੈ ਨਹੀਂ ਸੀਗਾ, ਕੁੜੀ ਕਾਲਜ ਜਾ ਰਹੀ ਸੀ, ਰਾਹ 'ਚ ਬੁਲਾ ਲਿਆ ਉਹਨੇ। ਹੁਣ ਉਹਦੀ ਹਿੰਮਤ ਹੈਗੀ ਹੈ ਕੋਈ?
ਗੰਦਾ ਹੈ ਗੰਦਾ,
ਦੇਖੂਗਾ ਮੈਂ ਉਹਨੂੰ।
ਕੋਈ ਨਹੀਂ ਮਾਸੜਾ, ਹੁਣ ਨਹੀਂ ਫਿਰ ਬੁਲਾਉਂਦਾ।
ਧੋਰਾ ਹੀ ਨਹੀਂ। ਭਾਈ ਸਾਹਿਬ, ਦੋ ਕੁੜੀਆਂ ਹੈ, ਗਲ ਨੂੰ ਕੁੜੀਆਂ ਆਈਆਂ ਪਈਆਂ, ਉਹਨਾਂ ਬਾਰੇ ਨਹੀਂ ਸੋਚਦਾ ਕੁਛ।
ਭੈਣ ਜੀ, ਉਹ ਸੋਚਣ ਵਾਲਾ ਬੰਦਾ ਨਹੀਂ, ਉਹਨੂੰ ਤਾਂ ਐ ਆ ਵੀ ਮੇਰੇ ਤੇ ਖੁਣੀ ਕੀ ਲਈ ਦੀ ਜਵਾਨੀ ਐ। ਨਹੀਂ, ਜਿਹਦੇ ਭੈਣ ਭਾਈ ਨਾਲ ਦੇ ਤੁਰ ਜਾਣ ਨਾ, ਉਹਨਾਂ ਨੂੰ ਤਾਂ ਬੰਦਿਆਂ ਨੂੰ ਸੁਰਤ ਨਹੀਂ ਰਹਿੰਦੀ ਹੁੰਦੀ। ਤੇ ਇਹਦੇ ਤੇ ਉਦੋਂ ਦਾ ਦੇਖ ਲਾ ਕੀ ਭੂਤ
ਨਾਲੇ
ਉਹਦਾ ਹੰਕਾਰ ਹੈ ਫਿਰਦਾ।
ਸਵਾਰ ਹੋਇਆ ਹੰਕਾਰ।
ਉਹ ਭੂਆ, ਉਹਨੂੰ ਹੰਕਾਰ ਹੀ ਇਸ ਗੱਲ ਦਾ ਹੋ ਗਿਆ ਵੀ ਮੈਨੂੰ ਛੋਟੇ ਦੀ ਨਾ ਜ਼ਮੀਨ ਵੀ ਬਣ ਗਈ, ਇਸ ਗੱਲ ਦਾ ਹੰਕਾਰ ਹੈ।
ਹਾਂ ਹਾਂ, ਜ਼ਮੀਨ ਬਣ ਗਈ। ਹਾਂ
ਇਸੇ ਗੱਲ ਦਾ ਹੀ।
ਚੱਲ ਪੁੱਤ, ਉਹਨਾਂ ਦੀ ਜ਼ਮੀਨ ਫਿਰ ਉਹਨਾਂ ਕੋਲੇ ਹੈ, ਜ਼ਮੀਨ ਕਿਹੜਾ ਕਿਸੇ ਨੇ ਲੈ ਲੈਣੀ ਉਹਨਾਂ ਦੀ ਹੈ? ਪਰ ਸ਼ਰਮ ਤਾਂ ਮੰਨੇ, ਕਹਿੰਦੇ ਹੁੰਦੇ ਜਦੋਂ ਧੀ ਜੰਮ ਪਾਉਂਦੀ ਆ ਉਹਦੀ ਮਾਂ ਪਿਓ ਬੁੜਾ ਹੋ ਜਾਂਦਾ ਹੈ।
ਬਾਕੀ ਭੈਣ ਜੀ, ਤੁਸੀਂ ਆਏ ਨਾ ਆਖੋ ਵੀ ਇਹਨੇ ਐਂ ਕਹਿਤਾ, ਭਾਵੇਂ ਤੁਹਾਨੂੰ ਗੁੱਸਾ ਲੱਗੇ, ਅਸਲ ਕਮੀ ਤੁਹਾਡੇ ਚ ਹੈ। ਜਦੋਂ ਤੁਹਾਡੀ ਧੀ ਨੂੰ ਤਪਾਉਂਦਾ ਨਾ, ਉਹਦੇ ਦੇ ਨਾਲ ਤੁਸੀਂ ਡਾਂਗ ਖਿੱਚਣੀ ਸੀ, ਦੋ ਮੁੰਡੇ ਬੁਰਜਾਂ ਵਰਗੇ ਢਾਹ ਲਓ ਆ ਕੇ ਤੋੜ ਦਿਓ ਲੱਤਾਂ, ਇਦੋਂ ਤਾਂ ਮੰਜੇ ਤੇ ਬੈਠੇ ਦਾ ਗੰਦ ਚੱਕਣਾ ਮਨਜ਼ੂਰ ਹੈ।
ਭੈਣ ਜੀ ਕੀ ਕਰਾਂ, ਇਹਨਾਂ ਨੇ ਤਾਂ ਬਥੇਰਾ ਵਾਰਾ ਕਿਹਾ, ਮੈਂ ਹੀ ਰੋਕਤਾ। ਮੈਂ ਕਿਹਾ ਕੱਲ ਨੂੰ ਐਂ ਕਹਿਣਗੇ ਵੀ ਲੈ ਸਹੁਰੇ ਕੁੱਟ ਗਏ ਜਮਾਈ ਨੂੰ।
ਇਹੋ
ਉਹ ਜਵਾਈ ਜੇ ਕੁੱਟ ਖਾਣ ਵਾਲੇ ਕੰਮ ਕਰੂਗਾ ਤੇ ਫਿਰ ਕੁੱਟਾਂਗੇ ਹੀ।
ਹਾਂ,
ਧੀ ਤੋਂ ਉੱਤੇ ਕੀ ਹੁੰਦਾ ਹੈਗਾ?
ਇਹ ਤਾਂ ਗੱਲ ਠੀਕ ਹੈ ਭਾਈ ਸਾਹਿਬ
ਮਾਸੀ ਜੀ,
ਫਿਰ
ਤੁਹਾਡੀ।
ਤੁਸੀਂ ਤਾਂ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ ਜਿਵੇਂ ਉਹਦੇ ਬਾਰੇ ਤੁਹਾਨੂੰ ਪਤਾ ਹੀ ਨਹੀਂ, ਸਾਰਾ ਪਿੰਡ ਉਹਦੇ ਤੇ ਥੂ ਥੂ ਕਰਦਾ, ਹਲੇ ਤੁਸੀਂ ਕਹੀ ਜਾਂਦੇ ਆ ਵੀ ਸਾਲੇ ਕੁੱਟ ਜਾਣਗੇ ਉਹਨੂੰ।
ਹਾਂ,
ਓਏ ਅਸੀਂ ਵੀਰੇ, ਅਸੀਂ ਇਹ ਸੋਚਦੇ ਹਾਂ ਸਾਡੀ ਭੈਣ ਦਾ ਘਰ ਬਚ ਜੇ ਕਿਸ ਤਰੀਕੇ,
ਫਿਰ ਹਾਂ ਇਸ ਲੋਟ ਵੀ ਨਹੀਂ ਬਚਦਾ।
ਪਰ।
ਜੇ ਤੁਸੀਂ ਕਿੰਨਾ ਕੁ ਚਿਰ ਬਚਾਓਗੇ, ਫਿਰ ਉਹ ਆਹ ਲੱਛਣਾਂ 'ਚ ਖਰਾਬ ਕਰੂਗਾ। ਇਹ ਲੱਛਣ ਸੁਧਾਰੋ ਭਾਈ, ਫੇਰ ਘਰ ਬਚੂਗਾ।
ਹੁਣ ਤਾਂ ਸੁਧਾਰਨੀ ਪੈਣਗੇ ਭੈਣ ਜੀ, ਹੁਣ ਚੁੱਪ ਕਰਕੇ ਥੋੜਾ ਬੈਠਾਂਗੇ ਅਸੀਂ।
ਹਾਂ, ਆਪਾਂ ਤਾਂ ਇਹੀ ਹੈ ਨੇ, ਡਾਂਗ ਖਿੱਚੋ ਭਾਈ, ਤੇ ਜੇ ਸੁੱਖ ਸੁਧਰਦਾ ਤਾਂ ਠੀਕ ਹੈ, ਨਹੀਂ ਜਦੋਂ ਸਾਡੇ ਘਰ ਨੂੰ ਪੈ ਰਿਹਾ ਨਾ, ਹੁਣ ਤੱਕ ਅਸੀਂ ਚੁੱਪ ਸੀ, ਹੁਣ ਅਸੀਂ ਚੁੱਪ ਨਹੀਂ ਕਰਦੇ।
ਬਾਕੀ ਅਸੀਂ ਇੱਕ ਵਾਰੀ ਬਖਸ਼ਾਂਗੇ, ਦੋ ਵਾਰੀ ਬਖਸ਼ਾਂਗੇ, ਠੀਕ ਆ ਨਾ? ਹੁਣ ਨਹੀਂ ਅਸੀਂ ਲੰਘਣ ਦਿੰਦੇ, ਫੇਰ ਵੀ ਤੁਹਾਡੀ ਭੈਣ ਦਾ ਘਰ ਪੱਟੇ ਹੀ ਜਾਊਗਾ।
ਸਹੀ ਗੱਲ ਹੈ।
ਤੇ ਇਹਦਾ ਮਤਲਬ ਇਹ ਹੈ ਵੀ ਜੇ ਤੁਸੀਂ ਆਪ ਹੀ ਸਮਝਾ ਲਓ ਫਿਰ।
ਤਾਂਹੀਓ ਭੈਣ ਜੀ ਸੋਨੂੰ ਬੁਲਾਇਆ ਤੀ ਅਸੀਂ ਵੀ ਕੇਰਾ ਸੋਨੂੰ ਬੁਲਾ ਕੇ ਸੋਨੂੰ ਤਲਾਹ ਕਰ ਦਈਏ।
ਚਲੋ ਕੋਈ ਨਾ ਭੈਣ ਜੀ, ਕੋਈ ਗੱਲ ਨਹੀਂ, ਤੁਹਾਡਾ ਲਾਂਭਾ ਸਿਰ ਮੱਥੇ, ਠੀਕ ਹੈ ਨਾ?
ਕੋਈ ਨਹੀਂ ਮਸਲਾ, ਕਰਦੇ ਆ ਗੱਲ ਉਹਦੇ ਨਾਲ।
ਤੇ
ਸਿਆਣੀ ਗੱਲ ਕੀਤੀ
ਮਾਂ,
ਹਾਂ,
ਜਿਹੜਾ ਸਾਨੂੰ ਬੁਲਾ ਲਿਆ ਤੁਸੀਂ।
ਇਹਨਾਂ ਨੂੰ ਚਾਹ ਪਾਣੀ ਪਿਆਉਣ ਦਾ।
ਨਹੀਂ ਨਹੀਂ ਪੁੱਤ, ਬਸ ਚਾਹ
ਨਹੀਂ ਬਸ ਬਾਈ,
ਕੋਈ
ਪਾਣੀ
ਚਾਹ ਪਾਣੀ ਦੀ ਲੋੜ ਨਹੀਂ।
ਗੱਲ ਨਹੀਂ,
ਆ ਹੁਣ
ਜਾਂ
ਚਾਹ ਪਾਣੀ ਚੰਗਾ ਨਹੀਂ ਲੱਗਦਾ।
ਬਣ ਜਾਂਦੀ ਹੈ।
ਬਸ ਭਾਈ ਸਾਹਿਬ।
ਨਹੀਂ ਨਹੀਂ, ਤੁਸੀਂ ਬੈਠੋ, ਕੋਈ ਗੱਲ ਨਹੀਂ, ਤੁਹਾਡੇ ਨਾਲ ਸਾਡਾ ਕੋਈ ਗੁੱਸਾ ਗਿਲਾ ਨਹੀਂ ਹੈਗਾ।
ਉਹ ਨਹੀਂ ਬਾਈ।
ਪਰ ਜਿਹੜੀ ਗੱਲ ਆ, ਲਾਂਬਾ ਤੁਸੀਂ ਆ ਕੇ ਗਏ ਸੀ, ਤੁਸੀਂ ਕਹਿ ਕੇ ਗਏ ਸੀ ਵੀ ਭਾਈ ਇਹ ਤੋਂ ਬਾਅਦ ਜੇ ਕੋਈ ਹਰਕਤ ਕਰੂਗਾ ਤਾਂ ਅਸੀਂ ਬੈਠੇ ਆ, ਇਸ ਕਰਕੇ ਤੁਹਾਨੂੰ ਬੁਲਾਇਆ। ਹੁਣ ਭਾਈ ਗੱਲ ਤੁਹਾਡੇ ਤੇ ਆ। ਤੇ ਇੱਕ ਗੱਲ ਆ, ਸਾਨੂੰ ਕੋਈ ਦਿਲਾਸਾ ਨਾ ਦੇ ਕੇ ਜਾਇਓ, ਸਾਨੂੰ ਫੈਸਲਾ ਸੁਣਾ ਕੇ ਜਾਇਓ।
ਨਹੀਂ ਬਾਈ,
ਕੋਈ ਨਾ ਪੁੱਤ, ਲੈ ਦਲਾਸਾ ਇਸ ਗੱਲ ਦਾ ਕਾਹਦਾ ਹੈ? ਅਸੀਂ ਤੁਸੀਂ ਫਿਕਰ ਨਾ ਕਰੋ।
ਬੇਫਿਕਰ ਹੋ ਜਾ, ਕੋਈ ਨਹੀਂ ਮਸਲਾ, ਹੁਣ ਨਹੀਂ ਉਹ ਕਰਦਾ ਕੁੜੀ ਨੂੰ ਤੰਗ।
ਚਲੋ
ਚਲ ਠੀਕ ਹੈ, ਹਾਂ ਚੱਲ ਪੁੱਤ,
ਚਲਿਏ ਬੇਬੇ।
ਬਹਿ ਜਾਓ, ਚਾਹ
ਚਾਹ
ਠੀਕ ਹੈ ਭੈਣ
ਨਹੀਂ
ਪਾਣੀ
ਜੀ।
ਪਾਣੀ ਪੀ ਕੇ ਜਾਇਓ ਭੈਣ ਜੀ,
ਬਾਈ, ਮਿਹਰਬਾਨੀ,
ਹਾਂ,
ਬੈਠੋ।
ਚਾਹ ਨਹੀਂ ਪੀਣੀ। ਨਹੀਂ ਬਾਈ,
ਬਸ ਕੋਈ ਨਾ ਭੈਣ ਜੀ, ਚਾਹ ਬਸ ਅਸੀਂ ਥੋੜਾ ਜਿਹਾ ਲੇਟ ਹੁੰਨੇ ਆ ਤੇ ਫਿਰ ਉਹ ਕਰਾਂਗੇ।
ਚਲੋ ਠੀਕ ਹੈ ਜੀ।
ਠੀਕ ਹੈ।
ਚੰਗਾ ਪੁੱਤ।
ਠੀਕ ਹੈ।
ਉਹ ਬਾਹਰ ਵਾਲਾ।